ਆ ਪਛਾਣਿਆ ਇਹਨੂੰ? ਕੌਣ ਆ? ਕੌਣ ਆ? ਕੌਣ ਆ?
ਇਹ ਤੇ ਉਦਾਂ ਦਾ ਹੈ ਹੀ ਨਹੀਂ ਜਿੱਦਾਂ ਦਾ ਹੀ ਭੇਜਿਆ ਸੀ।
ਅੱਛਾ।
ਵੇ ਕਿੱਥੇ ਚਲ ਗਿਆ? ਕਿੱਥੇ ਗਵਾਚ ਗਿਆ ਜਾ ਕੇ ਉੱਥੇ? ਜਿੱਥੇ ਤੂੰ ਮੁੜਿਆ ਹੀ ਨਾ ਕਮਲਿਆ। ਬੋਲਦਾ ਨਹੀਂ ਆ। ਵੇ ਤੇਰੀ ਭੈਣ ਆਈ ਵੇ, ਵੇ ਪਿੰਦਰ ਆਈ ਤੈਨੂੰ ਮਿਲਣ।
ਭੈਣੇ ਦੱਸਿਓ ਕੀ ਹਾਲਾਤ ਸੀਗੇ ਵੀਰ ਦੇ ਉੱਥੇ ਦੇ, ਕਿੱਦਾਂ ਇੰਡੀਆ ਆਇਆ, ਸਾਰੀ ਡਿਟੇਲ ਦੱਸਿਓ ਇਹਨਾਂ ਨੂੰ, ਕਿਉਂਕਿ ਆਪ- ਕੁਝ ਨਹੀਂ ਪਤਾ ਵਿਚਾਰਿਆਂ ਨੂੰ। ਵੀਹ ਸਾਲ ਬਾਅਦ ਅੱਜ ਪਹਿਲੀ ਵਾਰ ਭੈਣ ਆਪਣੇ ਭਰਾ ਨੂੰ ਮਿਲੀ ਅੱਜ ਵੀਹ ਸਾਲਾਂ ਬਾਅਦ।
ਤੁਸੀਂ ਕਿਉਂ ਨਹੀਂ ਲੈ ਕੇ ਜਾਂਦੇ ਇਹਨੂੰ, ਮੈਨੂੰ ਦੱਸਿਓ। ਸਾਰਿਆਂ ਨੇ ਜਦੋਂ ਹੱਥ ਖੜੇ, ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਸੀ, ਕਿਉਂ ਕਮਾ ਕੇ ਘਰੇ ਮਾਮੇ ਦੇ ਮੁੰਡੇ ਨੂੰ ਪਾਉਂਦਾ ਰਿਹਾ ਸੀ।
ਕੁਛ ਨਹੀਂ ਪਾਇਆ ਮੈਡਮ।
ਕੁਛ ਨਹੀਂ ਪਾਇਆ। ਕੌਣ ਕਹਿੰਦਾ ਪਾਉਂਦਾ ਰਿਹਾ ਸੀ?
ਸਾਡੇ ਕੋਲ ਪ੍ਰੂਫ ਆ।
ਨਹੀਂ ਮੈਂ
ਮੇਰੇ ਕੋਲ ਪ੍ਰੂਫ ਆ। ਮੇਰੇ ਨਾਲ ਗੱਲ ਕਰਨ ਲੱਗੇ ਨਾ ਸੋਚ ਕੇ ਗੱਲ ਕਰ ਲਿਓ, ਮੇਰੇ ਕੋਲ ਪ੍ਰੂਫ ਆ।
ਅੱਛਾ।
ਹਾਂਜੀ ਸਿੰਘ ਜੀ, ਜਿਹੜੀ ਆ ਤੁਸੀਂ ਵੀਡੀਓ ਦੇਖ ਰਹੇ ਜੇ, ਇਹ ਵੀਰ ਵੀਹ ਸਾਲ ਪਹਿਲਾਂ ਮਲੇਸ਼ੀਆ ਦੇ ਵਿੱਚ ਗਿਆ ਸੀਗਾ। ਪਤਾ ਨਹੀਂ ਉੱਥੇ ਇਹਦੇ ਨਾਲ ਕੀ ਵਾਕਾ ਹੋਇਆ, ਕੀ ਨਹੀਂ ਹੋਇਆ, ਇਹ ਰੱਬ ਜਾਣਦਾ ਵਾ। ਇਸ ਬੰਦੇ ਨੇ ਵੀਹ ਸਾਲ ਤੋਂ ਆਪਣੇ ਪਰਿਵਾਰ ਨਾਲ ਕਿਸੇ ਨਾਲ ਕੋਈ ਫੋਨ ਤੇ ਗੱਲਬਾਤ ਨਹੀਂ ਸੀ ਕੀਤੀ ਤੇ ਪਰਿਵਾਰ ਨੂੰ ਕੁਝ ਨਹੀਂ ਸੀ ਪਤਾ ਕਿ ਹੈਗਾ ਵੀ ਆ ਜਾਂ ਨਹੀਂ ਹੈਗਾ। ਤੇ ਕੀ ਹੁੰਦਾ ਵਾ ਕਿ ਇਹ ਬਿਮਾਰ ਪੈ ਜਾਂਦਾ ਵਾ ਉੱਥੇ, ਤੇ ਇੱਕ ਐਨ ਜੀ ਓ ਭੈਣ ਰਵੀਨਾ ਮੈਮ ਵਾ, ਉਹਨਾਂ ਦੀ ਸਹਿਯੋਗ ਨਾਲ ਇਸ ਦਾ ਉੱਥੇ ਇਲਾਜ ਹੁੰਦਾ ਵਾ, ਟਰੀਟਮੈਂਟ ਹੁੰਦਾ ਵਾ। ਬਾਅਦ ਵਿੱਚ ਉਹ ਰਵੀਨਾ ਮੈਮ ਮੈਨੂੰ ਫੋਨ ਲਾਉਂਦੇ ਆ ਕਿ ਵੀਰੇ ਇਸ ਵੀਰ ਦੀ ਤੁਸੀਂ ਹੈਲਪ ਕਰੋ, ਕਿਉਂਕਿ ਮਲੇਸ਼ੀਆ ਦੇ ਵਿੱਚ ਸਾਂਭ ਸੰਭਾਲ ਕਰਨੀ ਲੋਕਾਂ ਦੀ ਬਹੁਤ ਔਖੀ ਆ, ਤੁਸੀਂ ਇਹਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਜਾਓ। ਚਲੋ ਮੈਮ ਰਵੀਨਾ ਇੰਡੀਆ ਭੇਜ ਦਿੰਦੀ ਆ ਤੇ ਅਸੀਂ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਜੇ, ਇਸ ਵੀਰ ਨੂੰ ਅਸੀਂ ਏਅਰਪੋਰਟ ਤੋਂ ਅੰਮ੍ਰਿਤਸਰ ਤੋਂ ਲੈ ਆਉਂਦੇ ਹਾਂ। ਬਾਅਦ ਵਿੱਚ ਅਸੀਂ ਇਸ ਦੀ ਵੀਡੀਓ ਪਾਉਂਦੇ ਹਾਂ ਤੇ ਇੱਕ ਪਰਿਵਾਰ, ਇੱਕ ਭੈਣ ਇਸ ਨੂੰ ਮਿਲਣ ਆਉਂਦੀ ਆ। ਆਓ ਤੁਹਾਨੂੰ ਭੈਣ ਦੇ ਮਿਲਣ ਦੀ ਵੀਡੀਓ ਵਿਖਾਉਂਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਭੈਣ ਇਹਦੀ ਕੀ ਲੱਗਦੀ ਸੀ ਤੇ ਇਹਦਾ ਕੀ ਵੀਰ ਦਾ ਪਿਛੋਕੜ ਆ। ਲੈ ਆਓ ਗੇਟ ਅੱਗੇ ਲੈ ਆਓ।
ਹਾਂ, ਕਿੱਥੇ ਆਇਆ ਵਾ ਤੂੰ?
ਕੀ ਹਾਲ
ਹੈਂ, ਕਿੱਥੇ ਆਇਆ ਵਾ?
ਹੈ?
ਪਛਾਣਿਆ ਹੀ ਆ?
ਪਛਾਣਿਆ ਨਹੀਂ ਆ?
ਇੱਧਰ ਵੇਖ।
ਆ ਵੇ।
ਇੱਧਰ ਨੂੰ ਆ। ਵੇਖ ਕੌਣ ਆਇਆ ਵਾ।
ਪਛਾਣਿਆ ਵਾ?
ਇੱਧਰ ਵੇਖ ਮਿੰਟੇ, ਇੱਧਰ ਵੇਖ।
ਆ ਇੱਧਰ ਵੇਖ। ਆ ਵੇ।
ਆ ਪਛਾਣਿਆ ਇਹਨੂੰ? ਕੌਣ ਆ? ਕੌਣ ਆ?
ਕੌਣ ਆ?
ਰੋਣਾ ਰੋਣਾ ਮੇਰੇ ਪਰ।
ਬੋਲ, ਕੌਣ ਆ? ਬੋਲਦਾ ਨਹੀਂ ਆ? ਕੌਣ ਆ?
ਮਿਲਣਾ ਆਪਦੇ ਭਰਾ ਨੂੰ ਮਿਲ ਤੇ ਲਾ।
ਕੌਣ ਆਇਆ ਵਾ? ਕੌਣ ਆ?
ਕਿੰਨੇ ਸਾਲਾਂ ਬਾਅਦ ਮਿਲਿਆ ਤੈਨੂੰ?
ਹੈਂ?
ਮਿਲਾ ਭਰਾ ਨੂੰ, ਜੱਫੀ ਪਾ ਕੇ ਮਿਲ।
ਪਾਣੀ ਪਿਆ।
ਮੈंने ਪਛਾਣਿਆ? ਪਛਾਣ ਲਿਆ?
ਨਹੀਂ ਪਛਾਣ।
ਨਹੀਂ, ਤੁਸੀਂ ਨਹੀਂ, ਤੁਸੀਂ ਪਛਾਣ ਲਿਆ? ਕਿ ਤੇਰੀ ਭੈ- ਤੇਰੀ ਭੈਣ ਦਾ ਨਾਂ ਕੀ ਆ? ਹੈਂ? ਕੀ ਆ ਭੈਣ ਦਾ ਨਾਂ?
ਪਿੰਦਰ, ਪਿੰਦਰ।
ਪਿੰਦਰ ਹੈ।
ਪਿੰਦਰ ਆ ਭੈਣ ਦਾ ਨਾਂ? ਵਾਹਿਗੁਰੂ।
ਅੱਜ ਨਹੀਂ ਇਹਨੂੰ ਸਮਝ ਲੱਗਣ ਦੀ। ਵੇ ਕੌਣ ਆਇਆ ਵਾ? ਵੇ ਤੈਨੂੰ ਕੌਣ ਮਿਲਣ ਆਇਆ ਕਮਲਿਆ? ਤੂੰ ਕਿੱਥੇ ਚਲ ਗਿਆ ਵਾ? ਤੂੰ ਕਿੱਥੇ ਚਲ ਗਿਆ ਵਾ ਕਮਲਿਆ? ਵੇ ਕਿੱਥੇ ਚਲ ਗਿਆ? ਕਿੱਥੇ ਗਵਾਚ ਗਿਆ ਜਾ ਕੇ ਉੱਥੇ, ਜਿੱਥੇ ਤੂੰ ਮੁੜਿਆ ਹੀ ਨਾ ਕਮਲਿਆ? ਬੋਲਦਾ ਨਹੀਂ ਆ? ਵੇ ਤੇਰੀ ਭੈਣ ਆਈ ਵੇ, ਵੇ ਪਿੰਦਰ ਆਈ ਤੈਨੂੰ ਮਿਲਣ।
ਤਾਂ ਉਹ ਸਿੱਧਾ ਕਰ ਸਿਰ। ਕੀ ਆ, ਚੰਗੀ ਤਰ੍ਹਾਂ ਬਹਿ ਤਾਂ ਸਹੀ, ਕੀ ਹੋਇਆ ਹੁਣ?
ਉਹ ਤਾਂ ਨਹੀਂ।
ਸਿੱਧਾ ਕਰ ਸਿਰ, ਸਿੱਧਾ ਕਰ ਬਹਿ ਮਾੜਾ ਜਿਹਾ।
ਕੀ ਦੇਖਦਾ ਤੈਨੂੰ ਉਧਰ?
ਅਜੇ ਭੈਣ ਇੱਥੇ ਇੱਥੇ ਬਹਿ ਜਾ।
ਬਹਿ ਜਾ ਭੈਣ।
ਇਹਨੂੰ ਵੀ ਜੀ ਤਰੀਕੇ ਜਿਹੇ ਨਾਲ ਬਿਠਾਉਣਾ ਸੀ, ਇਹ ਤੋਂ ਬੈਠਾ ਵੀ ਨਹੀਂ ਜਾਂਦਾ। ਭੈਣੇ, ਤੁਸੀਂ ਪਛਾਣ ਲਿਆ ਵੀਰੇ ਨੂੰ? ਅੱਛਾ, ਹੈਗੀ ਤੁਹਾਡੇ ਕੋਲ ਕੋਈ ਫੋਟੋ ਫਾਟੋ ਹੈਗੀ ਸੀ ਇਹਨਾਂ ਦੀ?
ਹੁਣ ਨਹੀਂ ਹੈਗੀ।
ਅੱਛਾ, ਹੁਣ ਨਹੀਂ ਹੈਗੀ। ਆਪ ਤਾਂ ਫੜੀ।
ਉਹ ਪਹਿਲੀਆਂ ਵਾ, ਪਹਿਲਾਂ ਪਈਆਂ ਹੋਈਆਂ ਪਹਿਲਾਂ ਨਾਨਕੇ ਪਈਆਂ ਹੋਈਆਂ ਪਹਿਲਾਂ, ਜਦੋਂ ਬਾਹਰ ਗਿਆ ਜਿੱਦਾਂ।
ਅੱਛਾ। ਓਕੇ। ਆਕਾਸ਼, ਬੁਆ ਖੁੱਲ੍ਹਾ ਹੀ ਰਹਿੰਦੀ ਹੈ ਨਾ, ਥੋੜ੍ਹਾ ਜਿਹਾ ਸਹੀ ਆਊਗਾ। ਪੱਖਾ ਚਲਾ ਲਾ।
ਇਹ ਤੇ ਉਦਾਂ ਦਾ ਹੈ ਹੀ ਨਹੀਂ ਜਿੱਦਾਂ ਦਾ ਹੀ ਭੇਜਿਆ ਸੀ।
ਹਾਂਜੀ।
ਇਹ ਤੇ ਉਦਾਂ ਦਾ ਹੈ ਹੀ ਨਹੀਂ ਜਿੱਦਾਂ ਦਾ ਹੀ ਭੇਜਿਆ ਸੀ।
ਅੱਛਾ,
ਵੀਹ ਸਾਲ ਬਾਅਦ ਮਿਲਿਆ ਨੂੰ, ਉਹ ਵੀ ਇਹ ਹਾਲਤ 'ਚ।
ਵੀਹ ਸਾਲ ਬਾਅਦ ਮਿਲਿਆ।
ਹਾਂਜੀ।
ਤੇ ਜਦੋਂ ਭੈਣੇ ਇੱਥੋਂ ਗਿਆ ਵਾ, ਉਸ ਤੋਂ ਬਾਅਦ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਹੋਇਆ, ਕੋਈ ਫੋਨ ਕਾਲ, ਕੋਈ ਵੀਡੀਓ ਕਾਲ?
ਦੋ ਹਜ਼ਾਰ ਅੱਠ ਤੱਕ ਫੋਨ ਆਉਂਦਾ ਰਿਹਾ ਵਾ, ਜਦੋਂ ਤੱਕ ਨਾਨੀ ਜੀਂਦੇ ਸੀ। ਬਾਅਦ 'ਚ ਇਹਨੇ ਕੋਈ ਕੰਟੈਕਟ ਨਹੀਂ, ਕੋਈ ਕੁਛ ਨਹੀਂ ਕੀਤਾ ਇਹਨੇ।
ਅੱਛਾ,
ਦੋ ਹਜ਼ਾਰ ਪੰਜ 'ਚ ਗਿਆ ਏ।
ਓਕੇ। ਅੱਛਾ, ਦੋ ਹਜ਼ਾਰ ਪੰਜ 'ਚ ਗਿਆ ਤੇ ਦੋ ਹਜ਼ਾਰ ਅੱਠ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ?
ਕੋਈ ਗੱਲਬਾਤ ਨਹੀਂ, ਕੋਈ ਕੰਟੈਕਟ ਨਹੀਂ।
ਓਕੇ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਜਿਹੜਾ ਤੁਸੀਂ ਵੀਲਚੇਅਰ ਤੇ ਮੇਰੇ ਲਾਗੇ ਵੀਰ ਬੈਠਾ ਦੇਖ ਰਹੇ ਜੇ, ਇਹ ਵੀਰ ਦੋ ਹਜ਼ਾਰ ਪੰਜ ਦੇ ਵਿੱਚ ਮਲੇਸ਼ੀਆ ਦੇਸ਼ ਦੇ ਵਿੱਚ ਗਿਆ ਸੀਗਾ ਤੇ ਉਸ ਤੋਂ ਬਾਅਦ ਪਤਾ ਨਹੀਂ ਇਸ ਵੀਰ ਨਾਲ ਕੀ ਹਾਲਾਤ ਇਹਦੇ ਤੇ ਗੁਜ਼ਰੇ, ਕੀ ਇਹਦੇ ਤੇ ਹੋਈ ਬੀਤੀ ਕਿ ਅੱਜ ਦੋ ਹਜ਼ਾਰ ਪੱਚੀ ਹੋ ਗਿਆ ਵਾ ਤੇ ਉੱਥੋਂ ਦੀ ਸੰਸਥਾ ਮੈਡਮ ਜਿਹੜੀ ਆ ਰਵੀਨਾ ਮੈਮ ਅਤੇ ਉਹਨਾਂ ਦੀ ਜਿਹੜੀ ਸੰਸਥਾ ਵਾ, ਉਹਨਾਂ ਦੇ ਸਹਿਯੋਗ ਨਾਲ ਅੱਜ ਇਹ ਵੀਰ ਮਲੇਸ਼ੀਆ ਤੋਂ ਵਾਈਟ ਪਾਸਪੋਰਟ ਦੇ ਜ਼ਰੀਏ ਇਹ ਇੰਡੀਆ ਆਇਆ ਵਾ ਅਤੇ ਉਹ ਵੀ ਵੀਲ ਚੇਅਰ ਦੇ ਉੱਤੇ। ਵੀਰ ਦੇ ਹਾਲਾਤ ਇੰਨੇ ਸਹੀ ਨਹੀਂ ਆ ਕਿ ਜਿਹੜਾ ਇਹ ਦੱਸ ਦੇਵੇ ਕਿ ਮੈਂ ਕਿ ਕਿਹੜੇ ਕਿਹੜੇ ਹਾਲਾਤਾਂ 'ਚ ਗੁਜ਼ਰਿਆ ਵਾਂ। ਅਤੇ ਅੱਜ ਆਸ਼ਰਮ ਦੇ ਵਿੱਚ ਉਹਨਾਂ ਦੀ ਭੈਣ ਮਿਲਣ ਆਈ ਆ ਅਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀਰ ਕੀ ਹਾਲਾਤ ਸੀਗੇ, ਕਿ ਕਿੱਦਾਂ ਇਹ ਬਾਹਰ ਗਿਆ ਵਾ, ਕਿ ਇਹਦੇ ਪਰਿਵਾਰ 'ਚ ਕੌਣ ਵਾ ਅਤੇ ਇਹਦੇ ਨਾਲ ਇੱਦਾਂ ਜਿਹੜੀ ਹਾਲਾਤ ਆ ਉਹ ਕਿਉਂ ਹੋਏ। ਅਤੇ ਭੈਣੇ, ਕੀ ਲੱਗਦਾ ਇਹ ਵੀਰਾ ਤੁਹਾਡਾ?
ਮੇਰਾ ਇਹ ਬ੍ਰਦਰ ਲੱਗਦਾ ਹੈ।
ਸਕਾ ਬ੍ਰਦਰ ਆ?
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋ ਹੀ ਆ।
ਅੱਛਾ, ਦੋਵੇਂ ਭੈਣ ਭਰਾ ਜੀ।
ਹਾਂਜੀ।
Mummy daddy?
ਉਹਨਾਂ ਦੀ ਡੈਥ ਹੋ ਗਈ ਆ। ਮੈਂ ਛੋਟੀ ਜਿਹੀ ਜਦੋਂ ਡੈਥ ਹੋਈ ਉਹਨਾਂ ਦੀ। ਬਾਅਦ 'ਚ ਸਾਡੇ ਪਾਪਾ ਨੇ ਦੂਸਰਾ ਵਿਆਹ ਕਰਾ ਲਿਆ।
ਅੱਛਾ।
ਮਤਰੇਈ ਮਾਂ ਨੇ, ਤੇ ਉਹਨੇ ਮਤਲਬ ਕਿ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਘਰੋਂ ਕੱਢਤਾ। ਸਾਡੇ ਨਾਨਕੇ ਵੀ ਬਹੁਤ ਵਧੀਆ ਸੀ।
ਅੱਛਾ। ਹਾਂਜੀ।
ਉਹ ਸਾਨੂੰ ਨਾਨੀ ਮਾਮੇ ਸਾਰੇ ਇਕੱਠੇ ਹੋ ਕੇ ਸਾਨੂੰ ਲੈ ਗਏ ਕਿ ਇਹਨਾਂ ਦੀ ਕੋਈ ਚੰਗੀ ਲਾਈਫ ਬਣ ਜੇ। ਉੱਥੇ ਉਹਨਾਂ ਪੜ੍ਹਾਇਆ ਲਿਖਾਇਆ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ।
ਹਾਂਜੀ।
ਬਾਅਦ 'ਚ ਇਹਦਾ ਦੁਬਈ ਦਾ ਵੀਜ਼ਾ ਲਾਇਆ ਅਤੇ ਉੱਥੋਂ ਵੀ ਕੋਈ ਇਸ ਤਰ੍ਹਾਂ ਹੀ ਡਿਪੋਰਟ ਹੋ ਕੇ ਆਇਆ ਸੀ। ਇਹਦਾ ਵਿਚਾਰੇ ਦਾ ਪਹਿਲਾਂ ਦੁਬਈ ਦਾ ਹੀ ਲੱਗਾ ਸੀ ਵੀਜ਼ਾ।
ਇਹ ਡਿਪੋਰਟ ਕਿਵੇਂ ਹੋਇਆ, ਕਾਰਨ?
ਨਹੀਂ, ਰਿਪੋਰਟ ਨਹੀਂ, ਇਹਦੇ ਕਾਗਜ਼ਾਂ 'ਚ ਗਲਤੀ ਹੋ ਗਈ।
ਇਹ ਨਹੀਂ ਹੋਇਆ ਉਹਦੇ ਘਰ।
ਕਾਗਜ਼ਾਂ 'ਚ ਗਲਤੀ ਹੋ ਗਿਆ ਤੇ ਉਹਨਾਂ ਨੇ ਵੈਸੇ, ਠੀਕ ਹੈ ਜੀ।
ਹਾਂਜੀ। ਹਾਂ, ਇਹਦਾ ਨਹੀਂ, ਉਹ ਜਿਹੜਾ ਕੋਈ ਇਹਦਾ ਲਾਇਆ ਸੀ ਨਾ ਦੁਬਈ ਦਾ ਵੀਜ਼ਾ, ਅਤੇ ਉਹ ਜਿਹੜਾ ਕੋਈ ਉੱਧਰੋਂ ਆਇਆ ਅਤੇ ਉਹ ਸੇਮ ਮੈਚ ਹੁੰਦੇ ਸੀ ਇਹਨਾਂ ਦੇ ਨਾਂ 'ਤੇ, ਉਹ ਉੱਧਰੋਂ ਕੋਈ ਰਿਪੋਰਟ ਹੋ ਕੇ ਆਇਆ ਸੀ, ਇਸ ਕਰਕੇ ਇਹਦਾ ਫਿਰ ਦੁਬਈ ਦਾ ਨਹੀਂ ਲਾ ਸਕੇ। ਫਿਰ ਇਹਨੇ ਜਿੱਦ ਕੀਤੀ ਕਿ ਮੈਂ ਮਲੇਸ਼ੀਆ ਹੀ ਜਾਣਾ ਹੈ।
ਤੇ ਭੈਣੇ, ਇੱਕੋ ਇੱਕ ਤੁਹਾਡਾ ਸਹਾਰਾ ਵਾ, ਉਹ ਵੀ ਵੀਲ ਚੇਅਰ 'ਤੇ ਆ, ਜਿਹਨੂੰ ਕੋਈ ਤੇ ਬੜਾ ਹੁੰਦਾ ਉਹ।
ਹਾਂਜੀ। ਹਾਂਜੀ। ਬਹੁਤ ਜ਼ਿਆਦਾ। ਜਿੰਨਾ ਸਾਨੂੰ ਪੁੱਛ ਕੇ ਵੇਖੋ, ਜਿੰਨਾ ਅਸੀਂ ਇਹਦੀ ਬੜੀ ਭਾਲ ਕੀਤੀ ਆ ਸਾਰਿਆਂ ਨੇ, ਪਰ ਇਹਦਾ ਕੋਈ ਪਤਾ ਨਹੀਂ, ਕੋਈ ਰਿਕਾਰਡ ਨਹੀਂ ਮਿਲਿਆ।
ਅੱਛਾ।
ਹਾਂਜੀ। ਉਹ ਤਾਂ ਅਸੀਂ ਕਹਿੰਦੇ ਵੀ ਇਹੋ ਜਿਹੇ ਹਾਲਾਤ 'ਚ ਹੁਣ ਵੀ ਮਿਲਿਆ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਆਉਂਦਾ, ਸਾਨੂੰ ਵੀ ਪਤਾ ਲੱਗਦਾ ਇੰਨਾ ਇਹ ਦਿਮਾਗ ਆ, ਇੰਨੀ ਇਹਨੇ ਐਜੂਕੇਸ਼ਨ ਪੜ੍ਹਾਈ ਇੰਨੀ ਇਹਨੇ ਕੀਤੀ ਆ।
ਵਾਹਿਗੁਰੂ।
ਹਾਂਜੀ।
ਸੰਗ ਜੀ, ਇਸ ਵੀਰ ਨੂੰ ਮੈਡਮ ਰਵੀਨਾ ਦੀ ਹੁਣਾਂ ਦੀ ਟੀਮ, ਜਿਹੜੀ ਉੱਥੇ ਦੀ ਹੈਲਪਿੰਗ ਹੈਂਡ ਟੀਮ ਉਹਨਾਂ ਦੀ, ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਦੇ ਵੀਰ ਇੰਡੀਆ ਆਇਆ ਵਾ, ਕਿਉਂਕਿ ਕਾਫੀ ਚਿਰ ਮਲੇਸ਼ੀਆ ਦੇ ਵਿੱਚ ਵੀ ਇੱਦਾਂ ਹੀ ਧੱਕੇ ਖਾ ਰਿਹਾ ਸੀਗਾ। ਉਹਨਾਂ ਦੀ ਟੀਮ ਨੇ, ਮੈਡਮ ਨੇ ਹੁਣਾਂ ਨੇ ਪੂਰੇ ਇਹਨਾਂ ਦੇ ਕਾਗਜ਼ਾਤ ਤਿਆਰ ਕੀਤੇ, ਫਿਰ ਸਾਡੇ ਨਾਲ ਸੰਪਰਕ ਕੀਤਾ ਅਤੇ ਅਸੀਂ ਆਪਣੇ ਇੱਧਰੋਂ ਡਾਕੂਮੈਂਟ ਭੇਜੇ ਤਾਂ ਜੋ ਅੰਬੈਸੀ ਨੂੰ ਇਹ ਸ਼ੋਰ ਹੋ ਜੇ ਕਿ ਇੰਡੀਆ ਦੇ ਵਿੱਚ ਇਹਨਾਂ ਨੂੰ ਕੋਈ ਸੰਭਾਲਣ ਵਾਲਾ ਹੈਗਾ ਵਾ, ਕਿਉਂਕਿ ਪਰਦੇਸਾਂ ਦੇ ਵਿੱਚ ਤੁਹਾਨੂੰ ਪਤਾ ਕਿ ਬਿਜੀ ਸ਼ਡਿਊਲ ਹੁੰਦਾ ਕਰਕੇ ਕੋਈ ਇੰਨਾ ਔਖਾ ਹੋ ਜਾਂਦਾ ਵਾ। ਅਤੇ ਚਲੋ ਮੈਡਮ ਰਵੀਨਾ ਹੁਣਾਂ ਦਾ, ਉਹਨਾਂ ਦੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਨਾਲ ਉਹਨਾਂ ਦੇ ਜਿਹੜੇ ਮੇਰੇ ਵੀਰ ਮੇਰੇ ਨਾਲ ਜੁੜੇ, ਉਹਨਾਂ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਾਂ ਨੂੰ ਇਸ ਕਾਬਲ ਸਮਝਿਆ ਕਿ ਇਸ ਵੀਰ ਦੀ ਜ਼ਿੰਮੇਵਾਰੀ ਆਪਾਂ ਨੂੰ ਦਿੱਤੀ ਆ। ਅਤੇ ਭੈਣੇ, ਪਿੰਡ ਕਿਹੜਾ ਵਾ ਤੁਹਾਡਾ?
ਆਹ ਲੈ, ਉਹ ਚੇਤਾ ਹੀ ਉਹਨੂੰ।
ਪਿੰਡ ਸਾਡਾ ਹਾਂ।
ਕੀ ਚੇਤਾ?
ਉਹ ਚੇਤਾ ਹੁੰਦਾ ਉੱਠੀਆਂ।
ਕੋਠੀਆਂ ਵਾ ਅਜਨਾਲੇ ਵਾਲੀ ਸਾਈਡ ਤੇ।
ਕੋਠੀਆਂ। ਆਹੋ, ਆਕਾਸ਼ ਇਹਨੂੰ ਇੱਥੇ ਬਿਠਾ ਵੀਰ ਨੂੰ, ਅਹ ਵੀਰ ਨਿਸ਼ਾਨ ਵੀਰ ਨੂੰ ਕਹਿੰਦੇ ਆ।
ਹਾਂਜੀ।
ਨਿਸ਼ਾਨ ਵੀਰ ਜੀ।
ਚੇਅਰ ਤੇ ਬਿਠਾ ਦੇਣਾ। ਇਹ ਤਾਂ ਭੈਣੇ ਪੱਕਾ ਲੰਮੇ ਪਿਆ ਰਹਿੰਦਾ ਤੇ ਹਿੱਲਦਾ ਹੁਲਦਾ ਕੁਝ ਨਹੀਂ ਆ।
ਉੱਠਦਾ ਉੱਠ ਕੇ ਵੀ ਨਹੀਂ
ਨਹੀਂ ਜੀ ਭੈਣੇ, ਉੱਠਦਾ ਨਹੀਂ। ਪਹਿਲੇ ਦਿਨ ਹੀ ਮੈਂ ਜਦੋਂ ਏਅਰਪੋਰਟ ਤੇ ਇਹਨੂੰ ਲੈਣ ਗਿਆ ਸੀ ਨਾ, ਮੈਂ ਇਹਨੂੰ ਉਠਾ ਕੇ ਵੇਖਿਆ ਸੀ ਤੇ ਭਾਰ ਹੀ ਨਹੀਂ ਪਿਆ ਲੱਤਾਂ ਤੇ।
ਹਾਂਜੀ।
ਹਾਂਜੀ।
ਜ਼ਿਆਦਾ ਟਾਈਮ ਹੋ ਗਿਆ ਨਾ।
ਹਾਂਜੀ, ਚੱਲ ਇੱਥੇ ਬਿਠਾ ਦਿਓ, ਕੋਈ ਗੱਲ ਨਹੀਂ, ਇੱਥੇ ਬਿਠਾ ਦਿਓ।
ਹੈਂ?
ਨਹੀਂ, ਉੱਤੇ ਵੀ ਨਹੀਂ ਰਹਿਣੀ ਆਕਾਸ਼ ਸਿੱਧੀ।
ਫੜੋ ਇਹਨੂੰ, ਬਿਠਾਈਏ ਪੁੱਤ ਉੱਥੇ। ਆਓ, ਸਿੱਧਾ ਹੋ ਮਾੜਾ ਜਿਹਾ, ਸਿੱਧਾ ਤੇ ਹੋਰ ਸ਼ਾਇਦ ਡਿੱਗੀ ਜਾਣਾ। ਕੀ ਗੱਲ ਆ? ਸਿੱਧਾ ਤੇ ਹੋ ਮਾੜਾ ਜਿਹਾ। ਉਹ ਕਿੱਥੇ ਗਿਆ? ਫੜ ਇਹਨੂੰ, ਫੜਾਓ, ਸਿੱਧਾ ਹੀ ਆ।
ਪਾਣੀ ਦੇ ਪਾਣੀ ਦਾ ਗਲਾਸ ਮੰਗਣ ਡਿਆ
ਪਾਣੀ ਪੈ ਇਹਨੂੰ
ਪਾਣੀ ਲਿਆ, ਪਾਣੀ ਲਿਆ।
ਵੇ ਲੱਖੇ ਦਾ।
ਉੱਥੇ ਪੁੱਤ ਬਿਠਾਉਂਦਾ।
ਲੱਖੇ, ਉੱਥੇ ਡਿੱਗ ਨਾ ਪਏ ਵੀਰੇ।
ਨਹੀਂ ਡਿੱਗਦਾ ਨਹੀਂ ਤੇਰੇ।
ਆਹ ਹਾਲਾਤ ਆ ਭੈਣੇ ਦੇ।
ਅੱਲਾ ਫੜ ਲਓ।
ਓਹੋ, ਇਹਦੇ ਜ਼ਖਮ ਵੀ ਕੋਈ ਜ਼ਿਆਦਾ ਹੀ ਆ ਉਹ ਵੇ।
ਹੋਰ ਇੱਥੇ ਲੱਤ ਤੇ ਉਹ ਥੱਲੇ।
ਜਿਹੜੀ ਛੱਡ ਦੇ, ਜਿਹੜੀ ਛੱਡਦਾ ਨਹੀਂ।
ਇਹ ਭੈਣੇ ਦਾਗ ਵਾ ਇੱਥੇ ਹੁਣ, ਇਹ ਦਾਗ ਵਾ, ਥੋੜੇ ਥੋੜੇ ਜ਼ਖਮ ਹੈਗੇ ਆ। ਹਾਂ, ਪਹਿਲੀ।
ਸਿੱਧਾ ਤੇ ਬਹਿ।
ਹਾਂ, ਹੁਣ
ਪਛਾਣਿਆ ਹੈ? ਆ ਕੁਲਦੀਪ ਭੈਣ,
ਠੰਡਾ ਪਾਣੀ ਦੇ ਦੋ।
ਆਵੇ ਠੰਡਾ।
ਆ ਕੁਲਦੀਪ ਭੈਣ ਆ।
ਪਾਣੀ ਆਕਾਸ਼, ਪਾਣੀ ਫੜ ਕੇ ਆ।
ਮੈਂ ਪਿੰਦਰ ਆ।
ਛਾਣ ਆਈ ਮੇਰੀ।
ਹਾਂ, ਕੁਲਦੀਪ, ਮੈਂ ਪਿੰਦਰ ਆ। ਆ ਗਿਆ ਚੇਤਾ? ਤੇ ਕੀ ਹੋਇਆ ਵਾ? ਤੂੰ ਪਹਿਲੋਂ ਆਉਂਦਾ, ਸਾਨੂੰ ਦੱਸਦਾ, ਇਹੋ ਜਿਹੇ ਤੇਰੇ ਹਾਲਾਤ ਨਾ ਹੁੰਦੇ।
ਤੂੰ ਆਇਆ ਕਿਉਂ ਨਾ ਮੁੜ ਕੇ? ਸੱਦਿਆ ਕਿਉਂ ਨਹੀਂ? ਤੇਰਾ ਹੀ ਸਾਰਾ ਕੁਝ, ਤੇਰਾ ਹੀ, ਤੇਰੀ ਭੈਣ ਇੱਥੇ ਹੀ। ਫੜ ਪਾਣੀ ਪੀ।
ਆ ਫੜ ਕੇ ਕਰਨਾ।
ਵਾਹਿਗੁਰੂ। ਮੇਰੇ ਸੰਗ ਜੀ, ਅਹ, ਜਦੋਂ ਭਰਾ ਬਾਹਰੋਂ ਆਉਂਦੇ ਆ, ਆਪਣੀਆਂ ਭੈਣਾਂ ਵਾਸਤੇ, ਆਪਣੇ ਪਰਿਵਾਰ ਵਾਸਤੇ ਕੁਝ ਨਾ ਕੁਝ ਸੌਗਾਤਾਂ ਲੈ ਕੇ ਆਉਂਦੇ ਆ। ਕੋਈ ਘੜੀ ਲੈ ਆਉਂਦਾ ਵਾ, ਕੋਈ ਪਰਸ ਲੈ ਆਉਂਦਾ, ਕੋਈ ਮੋਬਾਈਲ ਲੈ ਕੇ ਆਉਂਦਾ ਵਾ, ਹਨਾ। ਪਰ ਇਹ ਅੱਜ ਜਿਹੜਾ ਵੀਰ ਆਇਆ ਵਾ, ਬਾਹਰੋਂ ਆਇਆ ਵਾ, ਇਹ ਆਪਣਾ ਆਪ ਲੈ ਕੇ ਵੀ ਨਹੀਂ ਆ ਸਕਿਆ। ਜੇਕਰ ਉੱਥੇ ਮਲੇਸ਼ੀਆ ਦੇ ਵਿੱਚ ਏਅਰਪੋਰਟ ਤੇ ਇਹਨੂੰ ਪੰਜਾਬੀ ਭਰਾ ਨਾ ਇਹਨੂੰ ਹੈਂਡਲ ਕਰਦੇ, ਠੀਕ ਹੈ ਜੀ, ਤੇ ਇਹ ਆਪਣਾ ਆਪ ਲੈ ਕੇ ਵੀ ਏਅਰਪੋਰਟ ਤੇ ਅ, ਹਵਾਈ ਜਹਾਜ਼ 'ਚ ਨਹੀਂ ਸੀ ਬਹਿ, ਜਹਾ- ਜਹਾਜ਼ ਦੇ ਉੱਪਰ ਨਹੀਂ ਸੀ ਬਹਿ ਸਕਦਾ। ਇਹੋ ਜਿਹੇ ਦੇ ਹਾਲਾਤ ਸੀਗੇ ਵੀਰ ਦੇ। ਤੇ ਭੈਣੇ ਅ, ਦੂਜਾ ਰੱਬ ਤੁਹਾਡਾ ਭਲਾ ਕਰੇ, ਤੁਹਾਡਾ ਕੋਈ ਆਪਣਾ ਜ਼ਮੀਨ ਜਾਇਦਾਦ ਤੋਂ ਕੁਝ ਵੀ ਨਹੀਂ ਹੈਗਾ?
ਥੋੜੀ ਬਹੁਤੀ ਹੈਗੀ ਆ, ਦੋ ਤਿੰਨ ਕਨਾਲਾਂ ਘਰ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਨਾਨਕਿਆਂ ਵੱਲੋਂ, ਆਪਣੇ ਵੱਲੋਂ ਕੁਝ ਵੀ ਨਹੀਂ ਮਿਲਿਆ, ਦਾਦਕਿਆਂ ਵੱਲੋਂ?
ਕੁਛ ਨਹੀਂ ਮਿਲਿਆ ਵੀਰ, ਕੁਛ ਨਹੀਂ, ਕਿਸੇ ਨੇ ਦਿੱਤਾ ਨਹੀਂ।
ਕੁਛ ਨਹੀਂ, ਅਜੇ ਤੱਕ ਕੁਛ ਨਹੀਂ ਮਿਲਿਆ।
ਕਿਸੇ ਨੇ ਬਾਤ ਵੀ ਨਹੀਂ ਪੁੱਛੀ ਮਗਰ ਆਣ ਕੇ ਵੀ ਇਹ ਹੈਗੇ ਆ। ਕੁੜੀ ਦਾ ਵਿਆਹ ਕਰਦੇ, ਇਹਨਾਂ ਦੇ ਪਾਪਾ ਦੀ ਵੀ ਜਦੋਂ ਡੈਥ ਹੋ ਗਈ ਆ, ਉਦੋਂ ਇਹਦਾ ਇਹਦੇ ਨਾਲ ਇੱਕ ਵਾਰੀ ਕੰਟੈਕਟ ਹੋਇਆ ਵਾ ਵੀ ਤੂੰ ਆਣ ਕੇ ਆਪਦਾ ਜੇ ਥੋੜਾ ਬਹੁਤਾ ਹੈਗਾ ਤੇ ਸਾਂਭ ਲੈ, ਫਿਰ ਵੀ ਨਹੀਂ ਮੁੜਿਆ।
ਇਹਨੇ ਫਿਰ ਵੀ ਕੋਈ ਆਪਣੇ ਦਿਲ ਦੀ ਗੱਲ ਨਹੀਂ ਦੱਸੀ ਹੈਗੀ ਉਦੋਂ ਵੀ।
ਇਹ ਜਦੋਂ ਇੰਡੀਆ ਤੋਂ ਗਿਆ ਸੀਗਾ ਭੈਣੇ, ਉਦੋਂ ਪੂਰਾ ਸਹੀ ਸੀਗਾ?
ਹਾਂਜੀ, ਬਿਲਕੁਲ ਸਹੀ ਸੀ। ਉਹ ਤੋਂ ਬਾਹਰੋਂ ਜਿਹੜੀਆਂ ਸਨੈਪਸ ਆਈਆਂ ਵਾ, ਉਹ ਵੀ ਬਿਲਕੁਲ ਸਹੀ ਸੀ, ਬਿਲਕੁਲ ਬਹੁਤ ਸਟਾਈਲਿਸ਼ ਸੀ ਇਹ ਮੁੰਡਾ।
ਓਕੇ।
ਜਿਹੜੇ ਅੱਜ ਇਹਦੇ ਇੱਦਾਂ ਦੇ ਹਾਲਾਤ ਹੋਏ।
ਵੀ ਇੰਨਾ ਮਤਲਬ ਸਟਾਈਲਿਸ਼ ਸੀ ਵੀ ਇੰਨਾ ਮਤਲਬ ਕਿ ਲਾਉਣ ਪਾਉਣ 'ਚ ਇੰਨਾ ਸੀਗਾ।
ਹਾਂਜੀ ਹਾਂਜੀ।
ਵਾਹਿਗੁਰੂ। ਤੇ
ਇਹਦੀ ਇੰਗਲਿਸ਼ ਇੰਨੀ ਹਾਈ ਫਾਈ ਸੀ, ਕੋਈ ਹਿਸਾਬ ਨਹੀਂ। ਇੰਨਾ ਦਿਮਾਗ, ਇੰਨਾ ਕੰਪਿਊਟਰ ਜਿੰਨਾ ਹੀ ਇਹਦਾ।
ਇਹਨੂੰ ਕੋਈ ਪ੍ਰੋਬਲਮ ਹੈਗੀ ਸੀ ਪਹਿਲਾਂ ਲਾਈਫ ਦੇ ਵਿੱਚ?
ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ ਸਰ। ਅਸੀਂ ਤੇ ਆਪ ਹੈਰਾਨ ਪਰੇਸ਼ਾਨ ਆ ਜਦੋਂ ਇਹਦੇ ਵੀਡੀਓ ਵੇਖੀ ਆ ਵੀ ਇਹ ਹੋਇਆ ਕੀ ਆ।
ਅੱਛਾ।
ਮੈਂ ਤਾਂ ਪਛਾਣਿਆ ਨਹੀਂ, ਮੈਂ ਹੋਰ ਕੋਈ ਉਹ ਨਹੀਂ ਹੈਗਾ ਇਹ।
ਹੂੰ। ਬਹੁਤ ਔਖਾ ਭੈਣੇ ਵਿਚਾਰੇ ਦਾ ਸਰਵਾਈਵ ਕਰਨਾ, ਬਹੁਤ ਜ਼ਿਆਦਾ। ਕੀ ਕਹਿੰਦਾ ਵੀਰਾ? ਕੀ ਗੱਲ ਆ ਵੀਰ? ਹੈਂ, ਬੈਠਾ ਨਹੀਂ ਜਾਂਦਾ? ਕੀ ਕਹਿੰਦਾ? ਸਾਹ ਨਹੀਂ ਆਉਂਦਾ, ਸਾਹ ਨਹੀਂ ਆਉਂਦਾ ਇਹਨੂੰ। ਆਕਾਸ਼, ਜਾਂ ਤੇ ਇਹਨੂੰ ਮੰਜੇ ਤੇ ਲੰਮੇ ਪਾ ਦਿਓ ਜਾਂ ਫਿਰ ਇਹਨੂੰ ਉਧਰ ਲੈ ਜਾਓ, ਠੀਕ ਹੈ ਨਾ? ਬੈਠਾ ਨਹੀਂ ਜਾਂਦਾ ਜ਼ਿਆਦਾ ਚਿਰ।
ਆਂਦਾ ਮੂੰਹ ਰਾਈ ਸਾਹ ਦਾ ਸਾਹ ਨਹੀਂ ਆਉਂਦਾ।
ਬੈਠਾ ਵੀਰ ਜੀ, ਉਹਨੂੰ ਉਧਰ ਹੀ ਲੈ ਜਾਓ, ਬੈਠਾ ਨਹੀਂ ਜਾਂਦਾ ਉੱਥੋਂ। ਹਾਂ ਹਾਂ, ਬੈਠਾ ਨਹੀਂ ਜਾਂਦਾ ਭੈਣੇ, ਹੁੰਦੀ ਆ ਪ੍ਰੋਬਲਮ ਜਦੋਂ ਬੰਦੇ ਨੂੰ ਇਦਾਂ ਬਿਠਾਈਏ ਨਾ, ਦਿੱਕਤ ਆਉਂਦੀ ਆ।
ਬੈਠਾ ਨਹੀਂ ਜਾਂਦਾ ਇੱਥੋਂ ਨਾ।
ਇਹਨੂੰ ਵੀਰ ਜੀ ਵੀਲ ਚੇਅਰ ਤੇ ਵੀ ਥੋੜਾ ਚਿਰ ਬਿਠਾਇਆ ਕਰੋ।
ਨਹੀਂ ਵੀਲ ਚੇਅਰ ਤੇ ਘੱਟ ਹੀ ਪਾਉਂਦੇ।
ਨਹੀਂ, ਲੰਮਾ ਨਾ ਜ਼ਿਆਦਾ ਚਿਰ ਪਿਆ ਰਵਿਆ ਕਰਿਓ। ਨਾਂ ਕੀ ਸੀ ਭੈਣੇ ਵੀਰ ਦਾ?
ਇਹ
ਕੀ ਹੈ ਤੇਰਾ ਨਾਂ? ਹੈਂ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਤੇ ਤੇਰਾ ਨਾਂ ਤੇ ਬਲਮਿੰਦਰ ਸਿੰਘ ਸੀ, ਤੂੰ ਕਿੱਦਾਂ ਸੁਖਵਿੰਦਰ ਸਿੰਘ ਰੱਖ ਲਿਆ ਆਪਣਾ ਨਾਂ?
ਬਦਲ ਕੇ ਰੱਖਿਆ ਉੱਥੇ।
ਅੱਛਾ।
ਵਿਚਾਰੇ ਨਾਲ ਕੀ ਪਤਾ ਉੱਥੇ ਕੀ ਹੋਇਆ ਕੀ ਨਹੀਂ। ਹੁਣ ਆਪਾਂ ਕਹਿੰਦੇ ਵੀ ਇਹ ਕੰਟੈਕਟ ਕਰਦਾ, ਹੁਣ ਇਹਨੂੰ ਪਤਾ ਨਾ ਇਹਦੇ ਨਾਲ ਕੀ ਹੋਇਆ ਵਾ।
ਚੱਲ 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 ਚੱਲ, ਚਪਲਾ ਪਾ ਕੇ ਜਾ, ਮੈਂ ਤੈਨੂੰ ਹੁਣ ਬਹੁਤ ਮਾਰਨਾ ਈ।
ਵਾਹਿਗੁਰੂ।
ਚਪਲਾ ਪਾ ਕੇ ਆ।
ਇਹਨਾਂ ਦੀ ਭੈਣੇ ਜਿਹੜੀ ਅਸਲੀ ਲਾਈਫ ਆ ਨਾ, ਤੁਹਾਨੂੰ ਪਤਾ ਲੱਗੂਗੀ। ਇੱਕ ਮਿੰਟ ਆਕਾਸ਼, ਆਹ ਫੋਨ ਦੇ ਦੇ ਮੈਨੂੰ, ਆਹ ਦੇ ਦੇ ਫੋਨ, ਠੀਕ ਹੈ ਨੀ? ਉੱਥੇ ਜਿਹੜੇ ਐਨ ਜੀ ਓ ਵਾਲੇ ਆ ਨਾ, ਸੰਸਥਾ ਵਾਲੇ, ਉਹਨਾਂ ਤੋਂ ਆਪਾਂ ਨੂੰ ਇਹਦੇ ਬਾਰੇ ਪਤਾ ਲੱਗੂਗਾ ਜ਼ਿਆਦਾ ਵੀ ਇਹ ਕੀ ਕਿਹੜੇ ਹਾਲਾਤਾਂ 'ਚ ਰਿਹਾ ਉੱਥੇ। ਆਪਾਂ ਫੋਨ ਲਾਉਂਦੇ ਉਹਨਾਂ ਨੂੰ।
ਜਾਣਾ ਦੁਬਾਰਾ? ਜਾਣਾ ਮਲੇਸ਼ੀਆ ਜਾਣਾ ਹੀ ਹੁਣ?
ਹਾਂ ਜੀ, ਇੱਥੇ ਬਿਠਾ ਓਏ।
ਤੇ ਤੇਰਾ ਮੁੰਡਾ ਕਿੱਥੇ ਆ ਜਿਹੜਾ ਤੇਰਾ ਬੇਟਾ ਸੀ? ਹੈਂ? ਆਹੋ।
ਇਹ ਵਿਆਹ ਹੀ ਸੀ ਭੈਣੇ?
ਹਾਂ, ਮਲੇਸ਼ੀਆ ਕਿੱਥੇ ਆ?
ਇੱਥੋਂ ਨਹੀਂ, ਉੱਥੇ ਮਲੇਸ਼ੀਆ 'ਚ ਇਹਦੀ ਵਿਆਹ ਹੋਇਆ ਵਾ।
ਅੱਛਾ,
ਤੂੰ ਫੋਟੋ
ਉਸ ਤੋਂ ਬਾਅਦ ਇਹਨੇ
ਮਲੇਸ਼ੀਆ 'ਚ।
ਪਾਈ ਸੀ ਇੱਕ ਵਾਰੀ, ਤੂੰ ਫੋਟੋ ਪਾਈ ਸੀ
ਕੰਟੈਕਟ ਕਰਨਾ ਹੀ ਛੱਡਤਾ ਵਾ।
ਅੱਛਾ।
ਨਾ ਇੱਕ ਵਾਰੀ ਆਪਣੇ ਬੇਟੇ ਦੀ, ਕਿੱਥੇ ਆ ਉਹ?
ਹਾਂਜੀ।
ਮੈਡਮ ਦਾ ਨਾ ਨੈਟ ਬੰਦ ਆ ਰਿਹਾ ਮੈਨੂੰ ਲੱਗਦਾ।
ਹੈਂ? ਕੀ ਨਾਂ ਕੀ ਉਹਦਾ? ਚੇਤਾ ਕਿਉਂ ਭੁੱਲ ਗਿਆ ਤੈਨੂੰ? ਆਪਣੇ ਬੱਚਿਆਂ ਦੇ ਨਾਂ ਨੀ ਚੇਤੇ ਭੁੱਲ ਜਾਂਦੇ ਆ ਕਿਤੇ?
ਚੱਲ ਚੱਲ।
ਤੇ ਉਹ ਤੇ ਉਹ ਕਿੱਥੇ ਗਏ? ਉਹਨਾਂ ਨੇ ਨੀ ਤੈਨੂੰ ਸਾਂਭਿਆ? ਵੇਖ, ਉਹ ਪਛਾਣਿਆ? ਉਹ ਮੇਰਾ ਘਰ ਵਾਲਾ ਹੀ ਉਹ। ਵੇਖ, ਤੂੰ ਤਾਂ ਵਿਆਹ ਤੇ ਨਹੀਂ ਆਇਆ ਕਮਲਿਆ, ਤੈਨੂੰ ਫਿਕਰ ਨਹੀਂ ਮੇਰੀ ਭੈਣ ਦਾ?
ਇਹ ਕੀ ਲੱਗਦੇ ਤੁਹਾਡੇ?
ਇਹ ਮੇਰੇ ਮਾਮਾ ਜੀ ਦੀ ਬੇਟੀ ਹੈ।
ਮੇਰੀ ਭੈਣ ਆ ਮਗਰ।
ਮਾਮਾ ਜੀ ਦੀ ਬੇਟੀ ਸੀ, ਜਿਨ੍ਹਾਂ ਕੋਲ ਰਿਹਾ। ਭੈਣ ਹੀ ਆ ਕਿ ਫਿਰ ਵੀ ਜਿਨ੍ਹਾਂ ਕੋਲ ਜ਼ਿਆਦਾ ਚਿਰ ਰਿਹਾ ਤੁਸੀਂ?
ਮੇਰੀ ਗੱਲ ਸੁਣ, ਤੈਨੂੰ ਇਹ ਨਾ ਤੈਨੂੰ ਭੈਣ ਦੀ ਚੇਤਾ ਨਹੀਂ ਆਉਂਦਾ ਪਿੰਦਰ ਦਾ ਵੀ ਮੇਰੀ ਭੈਣ ਪਿੰਦਰ ਹੈਗੀ ਪਿੱਛੇ? ਹੈਗੀ ਕਿਉਂ ਨਹੀਂ ਆਵੇ?
ਆਹੋ, ਤੇ ਤੈਨੂੰ ਪਤਾ ਨਹੀਂ ਮੈਂ ਇਹਦਾ ਵਿਆਹ ਕਰਨਾ ਵਾ?
ਥੋੜੇ ਬਿਜੀ ਹੋਣੇ ਲੱਗਦਾ, ਬੈਕ ਕਾਲ ਤੇ ਆ ਗਈ ਆ, ਮੈਸੇਜ ਤੇ ਆ ਗਿਆ ਉਹਨਾਂ ਨੂੰ।
ਤੂੰ ਵਿਆਹ ਕਿਉਂ ਨਾ ਕਰਨ ਆਇਆ ਇਹਦਾ?
ਵੀਹ ਸਾਲ ਬਹੁਤ ਜ਼ਿਆਦਾ ਹੁੰਦੇ ਭੈਣੇ, ਬਹੁਤ ਜ਼ਿਆਦਾ। ਵੀਹਾਂ ਸਾਲਾਂ 'ਚ ਬੰਦਾ ਵਿਆਹੁਣ ਵਾਲਾ ਹੋ ਜਾਂਦਾ ਜੰਮ ਕੇ। ਕੋਈ ਨਹੀਂ, ਪੈ ਰਹਿਣ ਦੋ।
ਸਾਰਾ ਜ਼ਖਮ।
ਇਹ ਮੈਂ ਰਾਤ ਕੱਲ ਹੀ ਬੇਟਾਡੀਨ ਲਾਈ ਰਾਤ ਹੀ ਫੇਰ।
ਇਹ ਭੈਣੇ ਪਹਿਲਾਂ ਦੇ ਆ, ਇਹ ਹੁਣ ਦੇ ਨਹੀਂ ਆ, ਇਹ ਪੁਰਾਣੇ ਜ਼ਖਮ ਹੋਏ ਇਹਦੇ ਉੱਥੇ।
ਇਹ ਪੁਰਾਣੇ ਜ਼ਖਮ ਉੱਥੇ।
ਸਾਡੇ ਕੋਲ ਤਾਂ ਇਹਨੂੰ ਤਿੰਨ ਚਾਰ ਦਿਨ ਹੋਏ ਆ ਸਾਰੇ, ਫਿਰ ਵੀ ਉਹ ਠੀਕ ਹੋ ਗਏ ਆ।
ਨਹੀਂ ਨਹੀਂ ਜੀ, ਅਸੀਂ ਤੁਹਾਨੂੰ ਬਲੇਮ ਨਹੀਂ ਕਰਨ ਦੇ, ਮੈਂ ਤਾਂ ਵੈਸੇ ਕਹਿਣ ਡਈ ਆ ਵੀ ਜ਼ਖਮ।
ਨਹੀਂ ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਆ।
ਹਾਂ, ਮੈਂ ਸਮਝ ਲੱਗ ਗਈ ਮੈਨੂੰ।
ਇਹ ਇਹ ਜ਼ਖਮ ਇਹਦੇ ਪੁਰਾਣੇ ਆ, ਕੀ ਪਤਾ ਹੋਵੇ ਜਿਵੇਂ ਮਹੀਨਾ ਮਹੀਨਾ ਦੋ ਦੋ ਮਹੀਨੇ ਪੁਰਾਣੇ ਜ਼ਖਮ ਆ। ਇਹ ਬੜੇ ਚਿਰ ਦਾ ਉੱਥੇ ਰੋਲਿਆ ਰਿਹਾ, ਬਹੁਤ ਇਹਨੇ ਧੱਕੇ ਖਾਦੇ ਉੱਥੇ।
ਮੇਰੀ ਗੱਲ ਸੁਣ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਕਿਉਂ ਨਾ ਆਇਆ ਤੂੰ?
ਠੀਕ ਠਾਕ ਜੀ?
ਠੀਕ।
ਆ ਬਲਵਿੰਦਰ ਸਿੰਘ ਦੀ ਸਿਸਟਰ ਆਏ ਆ ਉਹ ਮਿਲਣ ਉਹਨਾਂ ਨੂੰ।
ਇਹ ਇਹ ਕਿੱਥੋਂ ਆਏ ਆ?
ਇਹ ਭੈਣੇ ਕਿੱਥੋਂ ਆਏ ਜੀ?
ਬਟਾਲੇ ਲੱਗ।
ਬਟਾਲੇ ਲਾਗੋਂ ਆਪਣਾ ਅ, ਗੁਰਦਾਸਪੁਰ ਸਾਈਡ ਤੋਂ।
ਓਕੇ ਓਕੇ, ਇਹਨਾਂ ਦੇ ਕੋਈ ਅਹ, ਤੁਹਾਡੇ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਕੋਈ ਲੁਧਿਆਣੇ ਤੋਂ ਹੈਗੇ ਆ?
ਤੁਹਾਡਾ ਲੁਧਿਆਣੇ ਤੋਂ ਕੋਈ ਹੈਗਾ?
ਲੁਧਿਆਣੇ, ਹਾਂਜੀ।
ਹਾਂਜੀ।
ਹਾਂਜੀ, ਕਰ ਲਓ ਗੱਲ, ਕਰ ਲਓ।
ਜਿਹੜੇ ਮੁੰਡੇ ਨਾਲ ਲੈ ਕੇ ਆਏ ਸੀ, ਉਹ ਉਹਨਾਂ ਦੇ ਪਿੰਡਾਂ ਦੇ ਲਾਗੇ ਹੀ ਉਹਨਾਂ ਦਾ ਘਰ ਵਾ, ਫੌਜੀ ਆ ਕਹਿੰਦੇ।
ਹਾਂਜੀ। ਤੇ ਚਾਚੇ ਦੇ ਮੁੰਡੇ ਨੂੰ।
ਅੱਛਾ, ਹਾਂਜੀ।
ਆ ਉਹਨਾਂ ਨਾਲ ਸਾਡੀ ਗੱਲ ਹੋਈ ਸੀ ਤੇ ਉਹ ਕਹਿੰਦੇ ਸੀ ਅਸੀਂ ਜਾਵਾਂਗੇ ਮਿਲਣ ਵਾਸਤੇ।
ਹਾਂਜੀ।
ਆਏ ਵੀ ਸੀਗੇ ਭੈਣੇ, ਤਿੰਨ ਚਾਰ ਜਣੇ ਨਾ ਮਿਲਣ ਆਏ ਵੀ ਸੀਗੇ ਅੱਜ ਤੋਂ ਦੋ ਕੁ ਦਿਨ ਪਹਿਲਾਂ, ਤੇ ਹੁਣ ਇਹ ਭੈਣ ਮਿਲਣ ਆਏ ਆ।
ਹਾਂ, ਮਾਮਾ ਜੀ ਨੇ ਆਏ, ਮਾਮੇ ਮਾਮੀ ਜੀ ਦਾ ਬੇਟ- ਮੁੰਡਾ ਆਇਆ ਸੀ, ਉਹ ਮੈਨੂੰ
ਬੇਟਾ, ਹਾਂਜੀ
ਹਾਂਜੀ
ਪਤਾ, ਜਿਹੜਾ
ਹਾਂਜੀ।
ਭੈਣੇ, ਇਹ ਆ ਇਹ ਆ ਮੈਮ ਰਵੀਨਾ ਸਿਸਟਰ ਹੁਣੀ, ਜਿਨ੍ਹਾਂ ਦੀ ਬਦੌਲਤ ਤੁਹਾਡਾ ਭਰਾ ਅੱਜ ਇੰਡੀਆ ਆਇਆ ਵਾ।
ਦੁਬਈ ਵਾਲਾ।
ਤੇ ਭੈਣੇ ਦੱਸਿਓ ਕੀ ਹਾਲਾਤ ਸੀਗੇ ਵੀਰ ਦੇ ਉੱਥੇ ਦੇ, ਕਿੱਦਾਂ ਇੰਡੀਆ ਆਇਆ, ਸਾਰੀ ਡਿਟੇਲ ਦੱਸਿਓ ਇਹਨਾਂ ਨੂੰ, ਕਿਉਂਕਿ ਆਪ- ਕੁਝ ਨਹੀਂ ਪਤਾ ਵਿਚਾਰਿਆਂ ਨੂੰ। ਵੀਹ ਸਾਲ ਬਾਅਦ ਅੱਜ ਪਹਿਲੀ ਵਾਰ ਭੈਣ ਆਪਣੇ ਭਰਾ ਨੂੰ ਮਿਲੀ ਅੱਜ ਵੀਹ ਸਾਲਾਂ ਬਾਅਦ। ਜੇਕਰ ਤੁਸੀਂ ਲੈ ਕੇ ਜਾਣਾ ਚਾਹੁੰਦੇ, ਲੈ ਕੇ ਜਾ ਸਕਦੇ ਜੀ ਮੇਰੇ ਵੱਲੋਂ।
ਨਹੀਂ, ਹਜੇ ਤੇ ਕੋਈ ਇਦਾਂ ਦਾ ਚੱਕਰ ਨਹੀਂ ਹਜੇ ਤੇ। ਚਲੋ ਡਾਕਟਰ ਨੂੰ ਕਿਸੇ ਨੂੰ ਵਿਖਾ ਲਈਏ, ਕੋਈ ਟ੍ਰੀਟਮੈਂਟ ਕੋਈ ਕਰਦਾ ਹੋਵੇ ਸਹੀ।
ਹੈਲੋ, ਆ ਭੈਣ ਆਏ ਆ ਉਹਨਾਂ ਦੇ ਮਿਲਣ, ਤੇ ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭੈਣੇ ਜੇਕਰ ਤੁਸੀਂ ਲੈ ਕੇ ਜਾਣਾ ਚਾਹੁੰਦੇ ਜਾ ਸਕਦੇ ਆ, ਤੇ ਉਹ ਹਜੇ ਕਹਿੰਦੇ ਸਾਡੇ ਇਹੋ ਜਿਹੀ ਕੰਡੀਸ਼ਨ ਹੀ ਨਹੀਂ ਹੈਗੇ। ਭੈਣੇ ਜੇ ਤੁਸੀਂ ਲੈ ਜਾਓ ਤੇ ਬੈਸਟ ਰਹੂਗਾ।
ਨਹੀਂ ਚਲੋ ਕੋਈ ਨਹੀਂ, ਵੇਖਦੇ ਹਾਂ ਆਪਾਂ ਦਿਹਾੜੀ ਡੰਗ ਦੇ ਵਿੱਚ ਵੀ ਵੇਖਾਂਗੇ ਫੇਰ ਚੰਗਾ।
ਤੁਸੀਂ ਮੈਰਿਡ ਜੇ?
ਹਾਂਜੀ।
ਵਿਆਹੇ ਜੇ?
ਹਾਂਜੀ।
ਤੇ ਸਹੁਰਾ ਪਰਿਵਾਰ?
ਮੇਰਾ ਇੱਕ ਮੇਰੇ ਉਹ ਹੈਗੇ ਸੱਸ ਸਹੁਰਾ, ਉਹ ਵੀ ਏਦਾਂ ਮੰਜੇ ਤੇ, ਮੈਂ ਵੀ ਛੋਟਾ ਜਿਹਾ ਮੇਰਾ ਬੱਚਾ ਪੰਜਾਂ।
ਨਹੀਂ, ਮੈਂ ਇਹ ਪੁੱਛਣਾ ਹੈ ਪਹਿਲਾਂ ਜਗਜੀਤ ਭਾਜੀ, ਇਹਨਾਂ ਦਾ ਪੂਰੇ ਤਰੀਕੇ ਨਾਲ ਬੈਕਗ੍ਰਾਉਂਡ ਪੁੱਛੋ ਕਿ ਉਹ ਇਹਨਾਂ ਦਾ ਪਿੱਛੇ ਸਹੀ ਆ।
ਹਾਂਜੀ, ਤੁਸੀਂ ਗੱਲ ਕਰੋ, ਖੁਦ ਗੱਲ ਕਰੋ ਇੱਕ ਵਾਰੀ।
ਹੈਲੋ।
ਭੈਣ ਜੀ, ਤੁਸੀਂ ਕਿਉਂ ਨਹੀਂ ਲੈ ਕੇ ਜਾਂਦੇ ਇਹਨੂੰ, ਮੈਨੂੰ ਦੱਸਿਓ। ਸਾਰਿਆਂ ਨੇ ਜਦੋਂ ਹੱਥ ਖੜੇ, ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਸੀ, ਕਿਉਂ ਕਮਾ ਕੇ ਘਰੇ ਮਾਮੇ ਦੇ ਮੁੰਡੇ ਨੂੰ ਪਾਉਂਦਾ ਰਿਹਾ ਸੀ।
ਕੁਛ ਨਹੀਂ ਪਾਇਆ ਮੈਡਮ।
ਮੈਮ ਕੁਛ ਨਹੀਂ ਪਾਇਆ, ਕੌਣ ਕਹਿੰਦਾ ਪਾਉਂਦਾ ਰਿਹਾ ਸੀ?
ਸਾਡੇ ਕੋਲ ਪ੍ਰੂਫ ਆ।
ਨਹੀਂ ਮੈਮ।
ਮੇਰੇ ਕੋਲ ਪ੍ਰੂਫ ਆ। ਮੇਰੇ ਨਾਲ ਗੱਲ ਕਰਨ ਲੱਗੇ ਨਾ ਸੋਚ ਕੇ ਗੱਲ ਕਰ ਲਿਓ, ਮੇਰੇ ਕੋਲ ਪ੍ਰੂਫ ਆ।
ਹਾਂਜੀ, ਅੱਛਾ।
ਜਗਜੀਤ ਭਾਜੀ ਨੂੰ ਪੁੱਛ ਲਓ ਮੈਂ ਕੌਣ ਆ ਐਕਚੁਅਲੀ ਮਲੇਸ਼ੀਆ ਦੇ ਵਿੱਚ। ਮੇਰੇ ਕੋਲ ਇੰਨੀ
ਬੜੀ ਤਗੜੀ ਪਾਵਰ ਹੈ ਇਹ ਭੈਣ।
ਹਾਂਜੀ।
ਕੀ ਪਾਇਆ ਇਹਨੂੰ ਪਤਾ ਲੱਗੇ ਭੈਣ ਨੂੰ।
ਹਾਂਜੀ, ਪ੍ਰੂਫ ਤੁਸੀਂ ਪ੍ਰੂਫ ਸਾਨੂੰ ਪਾਓ ਨਾ, ਸਾਨੂੰ ਵੀ ਪਤਾ ਲੱਗੇ ਵੀ ਫਿਰ ਪਾਇਆ ਵਾ।
ਦੱਸੋ ਪ੍ਰੂਫ, ਸਾਨੂੰ ਵੀ ਪਤਾ ਕੀ ਪਾਇਆ ਵਾ,
ਉਹ ਤੇ ਕੰਟੈਕਟ ਹੀ ਇਹਦਾ।
ਹਾਂ, ਇਹਨਾਂ ਨੇ ਜ਼ਿਆਦੇ ਤੋਂ ਜ਼ਿਆਦੇ ਜ਼ਿਆਦੇ ਤੋਂ ਜ਼ਿਆਦੇ ਮਾਮੇ ਦੇ ਮੁੰਡੇ ਦੇ ਅਕਾਊਂਟ ਵਿੱਚ ਪਾਈ ਆ।
ਹਾਂ, ਉਹਦਾ ਮਾਰਾ ਪਾਉਣਾ ਉਹਨੂੰ ਪੁੱਛ ਕੇ।
ਹਾਂਜੀ, ਤੁਸੀਂ ਉਹਦਾ ਸਟੇਟਮੈਂਟ ਸਾਨੂੰ ਪਾ ਸਕਦੇ ਜੇ ਜਾਂ ਕਿੱਦਾਂ ਵੀ ਆਪਾਂ ਸਾਨੂੰ ਵੀ ਪਤਾ ਲੱਗੇ ਵੀ ਉਹ ਕਿਤੇ ਝੂਠ ਤਾਂ ਨਹੀਂ ਬੋਲਦਾ ਹੈਗਾ।
ਸਾਨੂੰ ਵੀ ਪਤਾ ਲੱਗੂਗਾ।
ਉਹ ਇੱਕ ਗੱਲ ਹੈ। ਦੂਸਰੀ ਗੱਲ ਮੈਨੂੰ ਦੱਸਿਓ, ਇਹ- ਅ, ਤੁਹਾਡੇ ਮੰਮੀ ਡੈਡੀ ਦਾ ਘਰ ਦਾ ਕੀ ਬਣਿਆ? ਮ- ਚਾਚੇ ਉਹਨਾਂ ਦੇ ਕੋਲ ਕਿਉਂ ਆ?
ਹਾਂ ਜੀ, ਉੱਥੇ ਕਦੀ ਕੋਈ ਗਿਆ ਆਇਆ ਹੀ ਨਹੀਂ ਆ ਤੇ ਇਹਨਾਂ ਨੇ ਮਤਲਬ ਵੀ ਉਹ ਵੜਨ ਹੀ ਨਹੀਂ ਦਿੰਦੀ ਚਾਚੀ, ਉੱਥੇ ਵੜਨ ਨਹੀਂ ਦਿੰਦੀ ਹੈਗੀ।
ਤੇ ਤੇਰਾ ਤਾਂ ਫਰਜ਼ ਬਣਦਾ ਨਾ, ਤੂੰ ਭੈਣ ਆ ਨਾ, ਤੂੰ ਹੁਣ ਭਰਾ ਜਦੋਂ ਨਹੀਂ ਹੈਗਾ ਸੀ, ਤੇਰਾ ਤਾਂ ਫਰਜ਼ ਬਣਦਾ ਨਾ ਫ-
ਮੈਮ, ਤੁਹਾਨੂੰ ਨਹੀਂ ਪਤਾ, ਅਸੀਂ ਬਹੁਤ ਲੜਾਈ ਲੜੀ ਆ। ਉਹ ਆਂਦੇ ਸੀ ਵੀ ਤੂੰ ਵਿਆਹੀ ਗਈ, ਤੂੰ ਆਪਣੇ ਸਹੁਰੇ ਚੱਲ, ਜੋ ਕੁਛ ਆ ਮੁੰਡੇ ਦਾ ਵਾ।
ਤੇ ਹੁਣ ਮੁੰਡਾ ਆ ਗਿਆ ਨਾ, ਹੁਣ ਇਹਨੂੰ ਥੋੜੀ ਜਿਹੀ ਇਹਨੂੰ ਇਹਦੀ ਸ- ਇਹਨੂੰ ਮਾਲੀ, ਇਹ ਇੱਥੇ ਸਾਡੇ ਕੋਲ ਸੀ ਜ- ਭਾਜੀ ਨੂੰ, ਭਾਜੀ ਮੈਂ ਤੁਹਾਨੂੰ ਵੀਡੀਓ ਵੀ ਪਾਈ ਸੀ ਜਦੋਂ ਇਹ ਜ਼ਿਆਦਾ ਬਿਮਾਰ ਸੀ।
ਹਾਂਜੀ ਹਾਂਜੀ ਭੈਣੇ।
ਉਹਦੇ ਤੋਂ ਬਾਅਦ ਇਹਨੂੰ ਸੈੱਟ ਕਰਾਉਣ ਤੋਂ ਡੇ- ਹਰ ਡੇਲੀ ਬੇਸ ਇਹਦੀ ਮਾਲਿਸ਼ ਹੁੰਦੀ ਸੀ। ਮਾਲਿਸ਼ ਹੋਣ ਤੋਂ ਬਾਵਜੂਦ ਇਹ ਸੈੱਟ ਹੋਣ ਲੱਗ ਗਿਆ ਸੀ ਜਦੋਂ ਅੱਜ ਮੈਂ ਭੇਜਿਆ।
ਹਾਂਜੀ, ਉਹੀ ਅਸੀਂ ਕਹਿੰਦੇ ਆ ਵੀ ਚਲੋ ਜੇ ਕੋਈ ਚੰਗਾ ਹਨਾ ਥੋੜਾ ਬਹੁਤਾ ਕਰਕੇ ਇਹਦਾ ਟਰੀਟਮੈਂਟ ਕਰਾ ਦਈਏ ਤੇ ਹੋ ਸਕਦਾ ਵੀ ਥੋੜਾ ਜਿਹਾ ਆਪਣਾ ਬਹਿਣ ਖਲੋਣ, ਰੋਟੀ ਪਾਣੀ ਖਾਣ ਲੱਗ ਪਏ।
ਹਾਂ, ਤੇ ਹੁਣ ਤਦੇ ਕਰਕੇ ਹੁਣ ਮੈਨੂੰ ਦੱਸੋ, ਜਦੋਂ ਸਾਨੂੰ ਸਾਰਿਆਂ ਨੇ ਹੱਥ ਖੜ ਖੜਾ ਕਰ ਦਿੱਤਾ, ਚੱਲ ਭਾ- ਮੈਂ ਭਾਜੀ ਉਹਨਾਂ ਨੂੰ ਜਾਣਦੀ, ਮੇਰੇ ਨਾਲ ਖੜਦੇ ਰਹਿੰਦੇ ਆ ਹਰ ਟਾਈਮ। ਉਹ ਉਹਨਾਂ ਨੂੰ ਮੇਰੀ ਲੋੜ ਪੈਂਦੀ, ਮੈਂ ਉਹਨਾਂ ਨਾਲ ਖੜਦੀ ਹਾਂ, ਉਹ ਉਹਨਾਂ ਨੂੰ ਮੇਰੀ ਲੋੜ, ਮੈਂ ਮੈਨੂੰ ਇਹਨਾਂ ਦੀ ਲੋੜ। ਇਹ ਪਹਿਲੀ ਵਾਰ ਮੈਨੂੰ ਇਹਨਾਂ ਦੀ ਲੋੜ ਪਈ ਸੀ। ਕਿਉਂ? ਇਹ ਮੁੰਡੇ ਨੂੰ ਵਾਪਸ ਇੰਡੀਆ ਭੇਜਣ ਦੇ ਕਰਕੇ।
ਠੀਕ ਹੈ।
ਹਮ, ਤੇ ਹੁਣ ਤੁਸੀਂ ਸਾਰੇ ਹੈਗੇ ਆ, ਹੁਣ ਸਾਰੇ ਜਦੋਂ ਦਾ ਮੁੰਡਾ ਤੁਹਾਡਾ ਇੰਡੀਆ ਪਹੁੰਚਿਆ, ਹੁਣ ਸਾਰੇ ਸਾਨੂੰ ਫੋਨ ਲਾ ਕੇ ਪੁੱਛਣ ਡਏ ਆ, ਸਾਡਾ ਬੰਦਾ ਤੁਸੀਂ ਭੇਜਿਆ ਵਾ, ਹੁਣ ਉਹ ਕਿੱਥੇ ਆ, ਕੀ ਆ, ਢੀਂਕੜਾ ਢੂੰਕੜਾ ਸਾਰਾ ਕੁਝ ਪੁੱਛਦੇ। ਬਟ ਇਹਨੂੰ ਚੱਕ ਕੇ ਤਾਂ ਸਾਂਭ ਸਾਂਭ ਲਓ, ਖਰਚਾ ਕਰ ਲਓ, ਕਿੰਨਾ ਕੁ ਖਰਚਾ ਲੱਗ ਜੂਗਾ ਇਹਨੂੰ ਜਦੋਂ ਕਿਉਂ ਫਿਜ਼ੀਓਥੈਰੇਪੀ ਕਰਵਾਉਣ ਵਾਸਤੇ, ਮਾਲਿਸ਼ ਕਰਾਉਣ ਵਾਸਤੇ ਕਿੰਨਾ ਕੁ ਖਰਚਾ ਲੱਗ ਜੂਗਾ। ਇੱਥੇ ਹੁਣ ਸਾਰੀ ਜ਼ਿੰਮੇਵਾਰੀ ਮੈਂ ਚੱਕ ਕੇ ਭੇਜੀ ਹੈ।
ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਤਾਂ ਕਿਸੇ ਗੱਲ ਦਾ ਵੀ ਪਤਾ ਨਹੀਂ। ਉਹ ਵੀ ਬਾਹਰ ਵਾਲੇ ਉਹ ਜਿਹੜਾ ਵੀਰ ਆ ਮਾਮੇ ਦਾ ਮੁੰਡਾ, ਉਹਨੂੰ ਹੀ ਫੋਨ ਆਇਆ, ਉਹਨੇ ਹੀ ਕਿਸੇ ਨੂੰ ਅਜੇ ਉਹਨੂੰ ਇਹ ਹੀ ਜਿੰਨਾ ਚਿਰ ਆ ਨਹੀਂ ਜਾਂਦਾ ਕਰਨੀ ਆ। ਸਾਨੂੰ ਤੇ ਆਹ ਕੱਲ੍ਹ ਪਰਸੋਂ ਹੀ ਪਤਾ ਲੱਗਾ ਵਾ ਵੀ ਉਹ ਇੱਥੋਂ ਮਿਲ ਕੇ ਗਏ ਨੇ। ਫਿਰ ਸਾਨੂੰ ਉਹਨਾਂ ਨੇ ਜਾ ਕੇ ਵੀਡੀਓ ਪਾ ਕੇ ਦੱਸਿਆ ਵੀ ਮਿੰਟਾ ਆ ਗਿਆ ਵਾ, ਇਹਦਾ ਇੱਧਰ ਦਾ ਨਾਂ ਸ਼ੋ ਸ਼ੋਰਟ ਨੇਮ ਜਿਹੜਾ ਮਿੰਟਾ ਹੀ ਆ।
ਹਾਂ,
ਤੇ ਅਸੀਂ ਵੇਖੋ ਵੀ ਕੱਲ੍ਹ ਹੀ ਇਹ ਭੈਣ, ਅਸੀਂ ਤੇ ਚਲੋ ਇੱਥੋਂ ਲਾਗੋਂ ਦੇ ਤਰਨ ਤਾਰਨ ਦੇ, ਤੇ ਇਹਦਾ ਥੋੜ੍ਹਾ ਜਿਹਾ ਪਿੰਡ ਥੋੜ੍ਹਾ ਜਿਹਾ ਦੂਰ ਆ, ਤੇ ਇਹਦੇ ਨਾਲ ਕਰਕੇ ਤੇ ਅਸੀਂ ਚਲੋ ਇਹਨੂੰ ਵੀ ਹੈ ਸੀ ਵੀ ਮੈਂ ਆਪਣੇ ਭਰਾ ਨੂੰ ਜਾਣਾ ਵਾ ਮਿਲਣ, ਤੇ ਚਲੋ ਅਸੀਂ ਉਸੇ ਵੇਲੇ ਆ ਗਏ ਹਾਂ ਅੱਜ।
ਉਹਨਾਂ ਇੰਨਾ ਬੜਾ ਕਰ ਦਿੱਤਾ ਤਾਂ ਉੱਥੇ ਨੰਬਰ ਲੱਗ ਗਿਆ।
ਤੇ ਤੁਸੀਂ ਹੈ ਕਿੱਥੋਂ ਤੋਂ?
ਅਸੀਂ ਤੇ ਭੈਣ ਜੀ ਇੱਥੋਂ, ਮੈਂ ਤੇ ਇਹਨਾਂ ਦੇ ਮਾਮਾ ਜੀ ਦੀ ਬੇਟੀ ਆ, ਤੇ ਅਸੀਂ ਤੇ ਇੱਥੋਂ ਅਸੀਂ ਤਰਨ ਤਾਰਨ ਤੋਂ ਹੀ ਆ, ਤੇ ਇਹ ਭੈਣ ਉੱਧਰ ਹੀ ਗੁਰਦਾਸਪੁਰ ਵਾਲੀ ਉੱਧਰ ਹੀ ਵਿਆਹੀ ਜੇ।
ਓਕੇ।
ਹਾਂਜੀ, ਇਹਦੀ ਆਪਣੀ ਭੈਣ ਮਾਮਿਆਂ ਨੇ।
ਓਕੇ, ਤੁਸੀਂ ਤਰਨ ਤਾਰਨ ਕਿੱਥੋਂ?
ਅਸੀਂ ਤਰਨ ਤਾਰਨ ਤੋਂ ਖਡੂਰ ਸਾਹਿਬ ਰੋਡ ਤੇ।
ਕਿੱਥੋਂ?
ਖਡੂਰ ਸਾਹਿਬ ਰੋਡ ਤੇ ਪਿੰਡ ਆ ਆਪਣਾ ਬਾਠ।
ਦੇਵ ਬਾਟ।
ਦੇਵ ਬਾਠ।
ਬਾਠ।
ਹਾਂਜੀ।
ਮੇਰੇ ਨਾਨਕੇ ਬਾਠਾਂ ਦੇ ਆ।
ਠੀਕ ਆ ਜੀ, ਕਿੰਨਾ ਦੇ ਘਰਾਂ ਚੋਂ ਹੁਣ ਇਹਨੂੰ ਇਹ ਵੀ ਦੱਸ ਦਿਓ।
ਮੈਂ ਕਿਉਂ ਮੈਨੂੰ ਮੇਰੀ ਮਾਸੀਆਂ ਦੋ ਇੰਡੀਆ ਹੈਗੀਆਂ ਵਾ, ਇੱਕ ਤੇ ਡੇਅਰੀ ਵਾਲਾ ਜਗਰਾਉਂ ਆ ਤੇ
ਹਾਂਜੀ, ਡੇਅਰੀ ਵਾਲਾ।
ਹਾਂ।
ਮਾਮਾ ਮੇਰਾ ਗਹਿਰੀ ਮੰਡੀ ਵਾਲਾ।
ਗਹਿਰੀ ਮੰਡੀ।
ਅਸੀਂ ਮੇਰੀ ਮੇਰੇ ਨਾਨਕੇ ਬਾਠਾਂ ਦੇ ਹੀ।
ਦੇਊ ਬਾਠ ਤੋਂ ਜੇ ਅਸੀਂ।
ਪਤਾ ਮੈਨੂੰ ਨਹੀਂ, ਇੰਨਾ ਨਹੀਂ ਪਤਾ, ਬਟ ਮੇਰੇ ਨਾਨਕੇ ਹੈ ਬਾਠ ਦੇ ਹੀ, ਤਰਨ ਤਾਰਨ। ਮੇਰਾ ਸਾ- ਮੇਰਾ ਨਾਨਕਾ ਸਾਰਾ ਤਰਨ ਤਾਰਨ ਦਾ।
ਕਰਨੀ ਸੀ ਕੁੜੀ ਤੇ ਮਾਂ ਨਾਨਕਿਆਂ ਨੇ ਫਿਰ ਆਪੇ ਹੀ ਅਸੀਂ ਮਾਂ ਚਾਚਾ ਜੀ ਹੁਣਾਂ ਨੇ ਰਲ ਮਿਲ ਕੇ ਤੇ ਵਿਆਹ ਕਰ ਦਿੱਤਾ। ਧੀ ਦਾ ਚਲੋ ਵਿਆਹ ਕਰਨਾ ਤੇ ਸੌਖਾ, ਪਰ ਪੁੱਤ ਦੀ ਜਾਇਦਾਦ ਇੰਨੀ ਬਣਾ ਕੇ ਦੇਣੀ ਜਿਹੜੀ, ਉਹ ਤੇ ਫਿਰ ਆਪ ਹੀ ਇੰਨਾ ਹੀ ਬੜਾ ਸੀ ਵੀ ਇਹਨਾਂ ਨੂੰ ਪੜ੍ਹਾ ਲਿਖਾ ਕੇ ਤੇ ਇਹਨੂੰ ਇੱਥੇ ਭੇਜਿਆ। ਤੇ ਇਹ ਤੇ ਹੁਣ ਇਹਨੂੰ ਆਪ ਨੂੰ ਸਟੈਂਡ ਹੋਣਾ ਸੀ। ਤੇ ਬਾਕੀ ਚਲੋ ਜੋ ਵੀ ਹੈਗਾ ਵਾ ਸਭ ਕੁਝ ਸਾਹਮਣੇ ਆ। ਬੇਸ਼ੱਕ ਤੁਸੀਂ ਇਹਨਾਂ ਦੇ ਪਿੰਡ ਦਾ ਐਡਰੈਸ ਲੈ ਲਓ, ਉੱਥੇ ਪਤਾ ਕਰ ਲਓ ਜਾ ਕੇ ਵੀ ਇਹ
ਮੈਂ ਸਾਰਾ ਕੁਝ ਪਤਾ ਕਰਨ ਦੇ ਕਰਕੇ ਤੇ ਮੈਂ ਫਿਰ ਮਗਰੋਂ ਮਾਮੇ ਦਾ ਮਾਮੇ ਦੇ ਮੁੰਡੇ ਦਾ ਨੰਬਰ ਮਿਲਿਆ, ਉਹਨੂੰ ਕੰਟੈਕਟ ਕੀਤਾ। ਉਹ ਕਹਿੰਦਾ ਮੈਂ ਦੁਬਈ ਕੰਮ ਛੱਡ ਕੇ ਆ ਗਿਆ, ਮੈਂ ਦਿਹਾੜੀ ਹੁਣ ਮੈਂ ਮੈਂ ਇੱਥੇ ਆਣ ਕੇ ਦਿਹਾੜੀਦਾਰ ਲਾਉਣ ਡਿਆ ਵਾਂ ਤੇ ਮੇਰੇ ਕੋਲ ਖਰਚਾ ਨਹੀਂ ਹੈਗਾ ਇਹਨੂੰ ਮੰਗਾਉਣ ਵਾਸਤੇ, ਨਾ ਖਰਚਾ ਹੈਗਾ ਮੰਗਾਉਣ ਵਾਸਤੇ, ਨਾ ਸਾਂਭਣ ਵਾਸਤੇ ਹੈਗਾ। ਫਿਰ ਮੈਂ ਭਾਜੀ ਉਹਨਾਂ ਨਾਲ ਗੱਲ ਭਾਜੀ
ਇਹਨੇ ਵੀ ਫਿਰ ਕੁਛ ਕਿਸੇ ਨੂੰ ਜਦੋਂ ਬਾਤ ਹੀ ਨਹੀਂ ਕਰਦੇ ਆ, ਇਹ ਨਹੀਂ ਕੋਈ ਗੱਲ ਹੈਗੀ।
ਹਾਂ, ਕੋਸ਼ਿਸ਼ ਮੈਂ ਪਤਾ ਕੀ ਆ, ਮੈਂ ਭੈਣੇ ਐਗਰੀ ਆ ਮੈਂ ਤੁਹਾਡੇ ਨਾਲ, ਕੋਈ ਚੱਕਰ ਨਹੀਂ ਆ।
ਅੱਜ ਮਿਲਣ ਆਏ ਤੇ ਭੈਣ ਦੇ ਦਿਲ 'ਚ ਤਕਲੀਫ ਹੀ ਤੇ ਭੈਣ ਮਿਲਣ ਤੱਕ ਆਈ ਇੱਥੋਂ ਤੱਕ।
ਦੋ ਚਾਰ ਦਿਨ, ਕਿਉਂਕਿ ਵੀ ਜੋ ਤੁਸੀਂ ਪਿਆਰ ਦੇਣਾ ਨਾ ਭਰਾ ਨੂੰ, ਜੋ ਤੁਸੀਂ ਸੰਭਾਲ ਲੈਣਾ ਵਾ, ਉਹ ਅਸੀਂ ਨਹੀਂ ਕਰ ਸਕਦੇ, ਚਾਹੇ ਭਾਵੇਂ ਲੱਖ ਸੋਨੇ ਵਰਗਾ ਹੋ ਕੇ ਇਹਨੂੰ ਵੀਰੇ ਨੂੰ ਵਿਖਾ ਦਈਏ, ਠੀਕ ਹੈ ਜੀ, ਪਰ ਜੋ ਕੇਅਰ ਟੇਕ ਤੁਸੀਂ ਕਰ ਲੈਣੀ, ਉਹ ਅਸੀਂ ਨਹੀਂ ਕਰ ਸਕਦੇ।
ਹਾਂਜੀ। ਨਹੀਂ ਨਹੀਂ, ਉਹ ਤੇ ਗੱਲ ਤੁਹਾਡੀ ਸਹੀ ਹੈ।
ਹੁਣ ਇਸ ਵੀਰ ਦੀ ਹਾਲਾਤ ਇਹੋ ਜਿਹੇ ਆ ਕਿ ਅ, ਆਪਾਂ ਇਹਨਾਂ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਵੀ ਕੱਲ੍ਹ ਨੂੰ ਇਹਨਾਂ ਨੇ ਅ, ਮਤਲਬ ਕਿ ਠੀਕ ਹੋਣਾ ਵਾ ਕਿ ਜਾਂ ਇਸ ਤੋਂ ਵੀ ਜ਼ਿਆਦਾ ਪ੍ਰੋਬਲਮ 'ਚ ਆ ਜਾਣਾ।
ਤੋ ਹਾਂ ਹਾਂ। ਹਾਂਜੀ ਹਾਂਜੀ।
ਪਰ ਜੇਕਰ ਤੁਸੀਂ ਅੱਖਾਂ ਸਾਹਮਣੇ ਰਹੋਗੇ, ਪਤਾ ਨਹੀਂ ਜ਼ਿੰਦਗੀ ਦਾ ਕੋਈ ਪਤਾ ਨਹੀਂ, ਕਿਹੜੇ ਭਰੋਸਾ ਨਹੀਂ ਹੈਗਾ, ਤੁਹਾਡਾ ਨਹੀਂ ਭਰੋਸਾ, ਮੇਰਾ ਨਹੀਂ ਭਰੋਸਾ।
ਕਿਸੇ ਦਾ ਨਹੀਂ, ਹਾਂਜੀ।
ਕੱਲ੍ਹ ਨੂੰ ਜਿਹੜੇ ਵੀ ਜ਼ਿੰਦਗੀ ਦੇ ਦਿਨ ਇਹ ਬ- ਬ- ਇਹਨਾਂ ਦੇ ਰਹਿ ਗਏ ਆ, ਠੀਕ ਹੈ ਜੀ, ਮੈਂ ਚਾਹੁੰਦਾ ਕਿ ਇਹ ਦੋਵੇਂ ਭੈਣ ਭਰਾ, ਕਿਉਂਕਿ ਇੱਕ ਦੂਜੇ ਤੋਂ ਬਗੈਰ ਇਹਨਾਂ ਦਾ ਕੋਈ ਨਹੀਂ ਹੈਗਾ ਇੱਥੇ, ਚਾਹੇ ਤੁਸੀਂ ਮਾਮੇ ਜੀ ਦੀ ਲੜਕੀ ਜੇ, ਤੁਸੀਂ ਬਹੁਤ ਇਹਨਾਂ ਦਾ ਕੀਤਾ ਵਾ ਹਨਾ, ਪਰ ਜਿਹੜੀ ਅ, ਸਕਾ ਭੈਣ ਭਰਾ ਹੁੰਦਾ, ਉਹ ਸਕਾ ਹੀ ਹੁੰਦਾ ਜੀ।
ਨਹੀਂ ਨਹੀਂ। ਹਾਂਜੀ ਹਾਂਜੀ। ਹਾਂਜੀ।
ਮ- ਮੈਂ ਇਹਦੇ ਗੱਲ ਦਾ ਗੁੱਸਾ ਨਾ ਕਰਿਓ, ਕੀਤਾ ਤੁਸੀਂ ਬਹੁਤ ਜ਼ਿਆਦਾ ਵਾ।
ਨਹੀਂ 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 ਵੀਰ ਜੀ, ਨਹੀਂ ਨਹੀਂ ਵੀਰ ਜੀ।
ਜੇਕਰ ਤੁਸੀਂ ਨਾ ਹੁੰਦੇ ਤੇ ਭੈਣ ਅੱਜ ਹੋ ਸਕਦਾ ਵੀ ਇਸ ਹਾਲਾਤ 'ਚ ਨਾ ਹੁੰਦੇ।
ਅਸੀਂ ਵੀ ਅਸੀਂ ਵੀ ਕੁਛ ਨਹੀਂ ਕਰਨ ਜੋਗੇ, ਪਰਮਾਤਮਾ ਇੱਕ ਜਰੀਆ ਬਣਾਉਂਦਾ ਜਿਹੜੇ ਬੰਦੇ ਦਾ ਵੀ ਕੁਛ ਹੋ ਜਾਂਦਾ।
ਹਾਂ, ਮੈਂ ਭੈਣੇ ਦਵਾਈ ਬੂਟੀ ਨਾਲੋਂ ਜੇਕਰ ਜ਼ਿਆਦਾ ਤੁਸੀਂ ਇਹਦੀ ਉੱਦਾਂ ਟੇਕ ਕੇਅਰ ਕਰ ਲਓ ਨਾ, ਦਵਾਈ ਬੂਟੀ ਨਾਲੋਂ ਤੁਸੀਂ ਆਪ ਇਹਦੀ ਮਾਲਿਸ਼ ਕਰ ਦਿਆ ਕਰੋ, ਤੇਲ ਲਾ ਦਿਆ ਕਰੋ, ਸਮੇਂ ਸਿਰ ਇਹਨੂੰ ਰੋਟੀ ਪਾਣੀ ਸਹੀ ਕਰਾ ਦਿਆ ਕਰੋ, ਤੁਸੀਂ ਵੇਖਿਓ ਇਹਦੇ ਦਿਨਾਂ 'ਚ ਫਰਕ ਪੈ ਜਾਊਗਾ।
ਨਹੀਂ, ਫਰਕ ਪੈ ਜਾਣਾ, ਫ- ਫਰਕ ਪੈ ਗਿਆ ਸੀ ਜਦੋਂ ਅਸੀਂ
ਠੀਕ, ਕੋਈ ਗੱਲ ਨਹੀਂ ਵੀਰ ਜੀ। ਤੁਸੀਂ ਇੱਥੋਂ ਮਤਲਬ
ਹਾਂ,
ਭੇਜਿਆ।
ਵੀ ਆਪਾਂ ਜਦੋਂ ਮਰਜ਼ੀ ਲਿਜਾ ਸਕਦੇ ਹਾਂ, ਤੁਹਾਨੂੰ ਕੋਈ ਇਸ ਚੀਜ਼ ਦੀ ਕੋਈ।
ਮੈਂ ਕਹਿੰਦਾ ਜਦੋਂ ਮਰਜ਼ੀ ਲੈ ਕੇ ਜਾ ਸਕਦੇ ਜੀ, ਠੀਕ ਹੈ ਜੀ, ਪਰ ਰੱਬ ਨਾ ਕਰੇ ਮੇਰੇ ਕੋਲ ਜਿੰਨਾ ਚਿਰ ਤੁਸੀਂ ਨਹੀਂ ਲੈ ਕੇ ਜਾਂਦੇ, ਮੇਰੇ ਕੋਲ ਵਾ ਹਨਾ, ਰੱਬ ਨਾ ਕਰੇ ਇਹਨੂੰ ਕੱਲ੍ਹ ਨੂੰ ਇਹਨੂੰ ਕੋਈ ਦਿੱਕਤ ਆ ਜਾਂਦੇ ਆ, ਤੁਸੀਂ ਮੈਨੂੰ ਕੱਲ੍ਹ ਨੂੰ ਕੁਐਸਚਨ ਮਾਰਕ ਨਹੀਂ ਕਰ ਸਕਦੇ।
ਠੀਕ ਹੈ। ਨਹੀਂ ਨਹੀਂ ਵੀਰ ਜੀ, ਇਹ ਨਹੀਂ ਅਸੀਂ।
ਠੀਕ ਹੈ ਜੀ। ਹਾਂ, ਪਰ ਫਿਰ ਵੀ ਭੈਣੇ, ਪਰ ਫਿਰ ਵੀ ਉਹ ਵੱਖਰੀ ਗੱਲ, ਮੈਂ ਵੀਡੀਓ ਵੀ ਲੈ ਰਿਹਾ ਵਾਂ, ਕੋਈ ਚੱਕਰ ਨਹੀਂ ਆ, ਪਰ ਫਿਰ ਵੀ ਮੈਂ ਇਹੋ ਚਾਹੁੰਦਾ ਵਾਂ ਕਿ ਜੇਕਰ ਭੈਣ ਦੇ ਅੱਖਾਂ ਸਾਹਮਣੇ ਵੀਰ ਰਹੂਗਾ ਨਾ, ਇਹਨੂੰ ਮਾਂ ਵਾਲਾ ਪਿਆਰ ਮਿਲੂਗਾ, ਵੱਡੀ ਭੈਣ ਵਾਲਾ ਪਿਆਰ ਮਿਲੂਗਾ, ਇਹ ਵੀ ਇੱਕ ਅ, ਦਵਾਈ ਹੁੰਦੀ ਆ ਤੇ ਬੜਾ ਫਰਕ ਪੈ ਜਾਊ ਇਹਦਾ।
ਹਾਂਜੀ ਹਾਂਜੀ। ਠੀਕ ਠੀਕ।
ਨਾਲੇ ਨਾਲੇ ਇਹ ਕੇਸ ਦੇ ਬਾਰੇ ਐਮਬੈਸੀ ਨੂੰ ਪਤਾ ਇਹ ਕਿੱਥੇ ਗਿਆ ਵਾ, ਕਿੱਥੇ ਸਾ- ਕਿ- ਸਾਡੇ ਤੋਂ ਹੱਥੋਂ ਬਾਦਾਂ ਕਿੱਥੇ ਪਹੁੰਚਿਆ, ਸਾਰੀ ਡਿਟੇਲਸ ਐਮਬੈਸੀ ਦੇ ਕੋਲ ਆ।
ਕੋ।
ਹਾਂਜੀ।
ਉਹ ਤਾਂ
ਐਮਬੈਸੀ ਨੂੰ ਇਹ ਮੈਟਰ ਦੇ ਬਾਰੇ ਬਤਾਓ।
ਹਾਂਜੀ
ਨਹੀਂ ਨਹੀਂ, ਕੋਈ ਮੈਡਮ, ਤੁਸੀਂ ਇਹ ਟੈਨਸ਼ਨ ਨਾ ਲਓ, ਅਸੀਂ ਇਹੋ ਜਿਹਾ ਕੋਈ ਇਸ਼ੂ ਨਹੀਂ ਕ੍ਰੀਏਟ ਕਰਦੇ, ਪ੍ਰਮਾਤਮਾ ਨੂੰ ਮੰਨਣ ਵਾਲੇ ਆ।
ਹਾਂ,
ਬੜੀ ਮਿਹਰਬਾਨੀ ਹੈ ਜੀ।
ਕੀ ਨਹੀਂ ਲੱਗਿਆ?
ਉੱਥੇ ਕਿਤੇ ਉਦਾਂ ਹੀ ਏਅਰਪੋਰਟ ਤੇ ਕੋਈ ਸੁੱਟ ਦਿੰਦਾ ਤੇ ਫੇਰ ਕੋਈ ਗੱਲ ਸਿੱਧੀ ਜਿਹੜੀ ਗੱਲ ਹੈ, ਉੱਥੇ ਜਿੱਦਾਂ ਦੇ ਹਾਲਾਤ, ਭਾਵੇਂ
ਪਤਾ ਨਹੀਂ ਤੁਹਾਨੂੰ ਸਾਰੀ ਉਮਰ ਨਹੀਂ ਪਤਾ ਲੱਗਣਾ ਸਾਡਾ ਵੀਰਾ ਕਿੱਥੇ ਆ।
ਕਿਸ ਤਰ੍ਹਾਂ ਨਹੀਂ ਲੱਗਾ? ਸਮਝ ਨਹੀਂ
ਕਾਂ ਕੁੱਤੇ ਉੱਥੇ ਦੰਦੀਆਂ ਵੱਢ ਵੱਢ ਖਾ ਜਾਂਦੇ।
ਆ
ਇਨਸਫੀਸ਼ੀਐਂਟ।
ਮੈਮ ਜੀ, ਆਪਣੀ ਕਿਹੜੀ ਐਨ ਜੀ ਓ ਕਿਹੜੀ ਸੀ ਆਪਣੀ ਉੱਥੇ ਮਲੇਸ਼ੀਆ ਦੇ ਵਿੱਚ?
ਦਸਵੰਤ ਸੇਵਾ ਮਲੇਸ਼ੀਆ।
ਦਸਵੰਧ ਸੇਵਾ ਗਰੁੱਪ ਮਲੇਸ਼ੀਆ ਜੀ, ਠੀਕ ਹੈ ਜੀ। ਤੇ ਸੰਗਤ ਜੀ, ਇਹ ਦਸਵੰਧ ਸੇਵਾ ਗਰੁੱਪ ਮਲੇਸ਼ੀਆ ਵੱਲੋਂ ਭੈਣ ਮੈਮ ਜਿਹੜੇ ਉਹਨਾਂ ਦੇ ਓਨਰ ਆ, ਭੈਣ ਰਵੀਨਾ ਮੈਮ ਆ, ਇਹਨਾਂ ਦੀ ਬਦੌਲਤ ਇਹ ਵੀਰਾ ਅੱਜ ਵੀਹ ਸਾਲਾਂ ਬਾਅਦ ਆਪਣੀ ਭੈਣ ਨੂੰ ਦੇਖ ਰਿਹਾ ਵਾ, ਚਾਹੇ ਕਿਸੇ ਵੀ ਹਾਲਾਤ 'ਚ ਦਿਖ ਰਿਹਾ ਵਾ, ਪਰ ਇਹਨਾਂ ਦੀ ਬਦੌਲਤ ਵਾ। ਜੇ ਜੇ ਭੈਣ ਨਾ ਇੱਥੇ ਹੁੰਦੇ ਤੇ ਹੋ ਸਕਦਾ ਕਿ ਭੈਣ ਨੂੰ ਰਹਿੰਦੇ ਸਵਾਸਾਂ ਤੱਕ ਨਾ ਪਤਾ ਲੱਗਦਾ ਕਿ ਮੇਰਾ ਵੀਰ ਕਿਹੜੀ ਹਾਲਾਤ 'ਚ ਆ ਤੇ ਕਿੱਥੇ ਆ ਜੀ। ਭੈਣੇ, ਲੱਭਣਾ ਹੀ ਨਹੀਂ ਸੀ ਤੁਹਾਨੂੰ ਇਹ।
ਬਹੁਤ ਬਹੁਤ ਮੈਡਮ ਜੀ ਦਾ ਬਹੁਤ ਬਹੁਤ
ਠੀਕ ਹੈ ਜੀ।
ਹੁਣ ਨਾਲੇ ਪਤਾ ਕੀ ਹੈ ਭਾਜੀ, ਕੱਲ ਮੈਨੂੰ ਉਧਰੋਂ ਲੁਧਿਆਣੇ ਤੋਂ, ਕਿਉਂ ਇਹਦੇ ਮਾਮੇ ਜੀ ਦੇ ਮੁੰਡੇ ਨਾਲ ਮੇਰੀ ਗੱਲ ਹੋਈ ਸੀ, ਸਾਡੀ
ਧੰਨਵਾਦ ਆ।
ਹਾਂਜੀ
ਗੱਲ ਹੋਈ ਸੀ, ਤੇ ਉਹਦੀ ਵੀਡੀਓ ਉੱਥੇ ਤੱਕ ਪਹੁੰਚੀ ਆ, ਤੇ ਉਹ ਵੀ ਕਹਿੰਦੇ ਅਸੀਂ ਆਵਾਂਗੇ ਮਿਲਣ ਵਾਸਤੇ।
ਹਾਂਜੀ,
ਜਦੋਂ ਉਹ ਕਹਿੰਦੇ ਸਾ-
ਆਏ ਵੀ ਆ ਭੈਣੇ, ਆਏ ਵੀ ਆ, ਲੁਧਿਆਣੇ ਤੋਂ ਆਏ ਵੀ ਆ ਤੇ ਕੱਲ੍ਹ ਪਰਸੋਂ ਮਿਲਣ। ਮੈਂ ਨਾ ਅਸਲ 'ਚ ਨਾ ਮੈਂ ਤੁਹਾਡੇ ਨਾਲ ਉਦੋਂ ਦਾ ਤਾਂ ਨਹੀਂ ਕੰਟੈਕਟ ਕੀਤਾ, ਮੈਂ ਗਿਆ ਸੀ ਚੰਡੀਗੜ੍ਹ ਸਾਈਡ, ਮੈਂ ਆਇਆ ਹੀ ਕੱਲ੍ਹ ਨੂੰ ਸ਼ਾਮੀ ਆ,
ਮੈਂ ਤਦੇ ਕਰਕੇ ਮੈਂ ਤੁਹਾਨੂੰ ਬਹੁਤ ਕੰਟੈਕਟ ਕੀਤਾ ਸੀ।
ਤਾਂ ਮੇਰਾ ਫੋਨ ਡੈੱਡ ਆ ਰਿਹਾ ਸੀਗਾ, ਬੰਦ ਆ ਰਿਹਾ ਸੀਗਾ। ਤੁਹਾਨੂੰ ਤੁਹਾਨੂੰ ਮੈਂ ਸ਼ਾਇਦ ਦੱਸਿਆ ਵੀ ਸੀਗਾ ਨਾ ਭੈਣੇ ਕਿ ਮੈਂ ਬਾਅਦ ਚ ਚੱਲ ਜਾਣਾ, ਇੱਕ ਦੋ ਦਿਨਾਂ ਬਾਅਦ ਮੈਂ ਜਾਣਾ ਵਾ, ਟੂਰ ਤੇ ਜਾਣਾ ਵਾ।
ਹਾਂ ਹਾਂ ਹਾਂ।
ਉੱਥੇ ਨਾ ਫੋਨ ਹੀ ਸਿਮ ਸਿੰਮਾਂ ਹੀ ਬੰਦ ਹੋ ਗਈਆਂ ਸੀਗੀਆਂ ਉੱਥੇ ਪਹਾੜੀ ਏਰੀਆ ਕਰਕੇ।
ਹਾਂਜੀ, ਤਦੇ ਕਰਕੇ ਮੈਨੂੰ ਕੀ ਮੈਂ ਫਿਰ ਮੈਨੂੰ ਮੈਨੂੰ ਇਹ ਵੀ ਨਹੀਂ ਪਤਾ ਲੱਗਾ ਡਿਆ ਸੀ ਕਿਸ ਤਰ੍ਹਾਂ ਵਾ, ਕੀ ਆ, ਕੀ ਸਟੇਟਸ ਆ, ਕਿਹਨੂੰ ਕੰਟੈਕਟ ਕਰਨਾ, ਕੁਝ ਪਤਾ ਨਹੀਂ ਲੱਗਾ ਸੀ।
<laughs> ਕੋਈ ਗੱਲ ਨਹੀਂ, ਮੈਂ ਨਾ ਆਪਣੇ ਇੱਕ ਮੈਨੇਜਰ ਦਾ ਵੀਰ ਦਾ ਤੁਹਾਨੂੰ ਨੰਬਰ ਸੈਂਡ ਕਰਦਾ। ਬਾਈ ਦਾ ਵੇ, ਜੇ ਮੇਰੇ ਤੋਂ ਨਾ ਅਟੈਂਡ ਹੋਵੇ, ਤੁਸੀਂ ਉਹਨਾਂ ਨੂੰ ਲਾ ਸਕਦੇ ਹੋ, ਪੱਕੇ ਇੱਥੇ ਆਸ਼ਰਮ 'ਚ ਹੀ ਹੁੰਦੇ ਆ।
ਹਾਂ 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 ਹਾਂ।
ਹਾਂਜੀ, ਬਾਕੀ ਭੈਣੇ ਕੋਈ ਗੱਲ ਨਹੀਂ, ਮੈਂ ਹੁਣ ਕੱਲ੍ਹ ਆਇਆ ਵਾਂ, ਮੈਂ ਆਪਣਾ ਡਾਕਟਰ ਵੀ ਹੈਗਾ ਵਾ, ਕਿਉਂਕਿ ਇਹਨਾਂ ਦੇ ਨਾ ਨਿੱਕੇ ਨਿੱਕੇ ਜ਼ਖਮ ਵੀ ਆ ਇਹਨਾਂ ਦੇ, ਭੈਣੇ ਆਪਾਂ ਕਰਾਉਂਦੇ ਆ। ਮੈਂ ਇੱਕ ਜਣ ਦੀ ਡਿਊਟੀ ਲਾਉਣਾ ਇੱਥੇ।
ਹਮ ਫਿਰ ਮਗਰੋਂ ਜਿਹੜੀ ਕੋਈ ਵੀ ਹੁਣ ਇਹ ਆ ਗਿਆ ਵਾ, ਜੋ ਮਗਰੋਂ ਕੋਈ ਵੀ ਕਾਰਵਾਈ ਪਾਉਣੀ ਹੋਵੇ ਫਿਰ ਪਾ ਲਈ, ਪਾ ਕੇ ਫਿਰ ਇਹਨਾਂ ਦਾ ਜਿਹੜਾ ਕੋਈ ਇਹਨਾਂ ਦਾ ਥੋੜਾ ਬਹੁਤਾ ਹੈਗਾ, ਇਹਨਾਂ ਨੂੰ ਜਿਹੜਾ ਮਿਲ ਸਕਦਾ ਵਾ ਦੋਵੇਂ ਭੈਣ ਭਰਾਵਾਂ ਨੂੰ ਅੱਗੇ ਆ।
ਭੈਣੇ ਇਹਨਾਂ ਨੂੰ ਮੇਰਾ ਬ੍ਰਦਰ ਹੀ ਵਕੀਲ ਵਾ, ਬੜੀ ਵਾਹਿਗੁਰੂ ਦੀ ਅ, ਮ- ਮ- ਮਤਲਬ ਕਿ ਮੇਰੇ ਨਾਲ ਆਪਣੇ ਕੋਲ ਇੱਥੇ ਪੋਲੀਟੀਕਲ ਪਾਵਰ ਵੀ ਹੈਗੀ ਆ, ਠੀਕ ਹੈ ਜੀ। ਪਰ ਇਹਨਾਂ ਭੈਣਾਂ ਨੂੰ, ਭੈਣ ਨੂੰ ਅੱਗੇ ਹੋਣਾ ਪਊਗਾ।
ਹਾਂ।
ਅਸੀਂ ਇਹਨਾਂ ਨੂੰ ਬੈਕ ਐਂਡ ਤੇ ਸਪੋਰਟ ਕਰ ਸਕਦੇ, ਫਰੰਟ ਤੇ ਤਾਂ ਇਹਨਾਂ ਨੂੰ ਹੀ ਆਉਣਾ ਪਊਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਰੰਟ ਤੇ ਜਾਵਾਂਗੇ ਅਸੀਂ, ਆਪਣਾ ਹੁਣ
ਠੀਕ ਹੈ ਜੀ, ਹਾਂ।
ਹੁਣ ਇੰਨਾ ਦੂਰ ਮੈਂ ਕਰਕੇ ਕਰਕੇ ਲਿਆ ਭੇਜ ਦਿੱਤਾ ਵਾ, ਹੁਣ ਅੱਗੇ ਇਹਨਾਂ ਇਹਨਾਂ ਦੀ ਜ਼ਿੰਮੇਵਾਰੀ ਨਾ ਹੁਣ ਕਰਨ ਦੀ।
ਥੋੜਾ ਬਹੁਤਾ ਜੋ ਹੈਗਾ ਇਹਨਾਂ ਨੂੰ ਦਵਾਓ।
ਹੁਣ ਮੈਂ ਤਾਂ ਸਾਰੀ ਜ਼ਿੰਮੇਵਾਰੀ ਚੱਕ ਨਹੀਂ ਸਕਦੀ, ਜਿੰਨੀ ਮੈਂ ਕਰ ਸਕਦੀ ਤਾਂ ਮੈਂ ਕਰ ਦਿੱਤੀ ਆ।
ਹੂੰ। ਹਾਂਜੀ, ਠੀਕ ਹੈ ਜੀ, ਕਿਉਂਕਿ ਆਪਾਂ ਕਿਸੇ ਨਾਲ ਨਜਾਇਜ਼ ਨਹੀਂ ਕਰਦੇ। ਆਪਾਂ ਇਹਦਾ ਇਹਦਾ ਜਿਹੜਾ ਆਪਣਾ ਬਣਦਾ ਹੱਕ ਵਾ ਉਹ ਤੇ ਇਹਨੂੰ ਦਵਾਈਏ।
ਹਾਂ, ਅਸੀਂ ਇਹ ਨਹੀਂ।
ਭੈਣ ਹੀ ਚੱਲ ਵੀਰਾ ਨਹੀਂ ਆ, ਭੈਣ ਆ, ਭੈਣ ਨੇ ਠੀਕ ਹੈ ਜਨਮ ਲਿਆ, ਆਪਣੇ ਪ- ਪੇਕੇ ਪਰਿਵਾਰ 'ਚ ਜਨਮ ਲਿਆ, ਇਹਦਾ ਵੀ ਹੱਕ ਬਣਦਾ ਵਾ ਕਿ ਜੋ ਇਹ ਅ, ਇਹਦੇ ਭੈਣ ਭਰਾਵਾਂ ਦਾ ਜੋ ਵੀ ਅ, ਹੈਗਾ ਵਾ ਜਗੀਰ, ਜ਼ਮੀਨ ਜਾਇਦਾਦ ਹੈਗੀ, ਇਹਨਾਂ ਨੂੰ ਮਿਲੇ।
ਇੱਕ ਤੇ ਧੱਕੇ ਖਾਦੇ ਇਹਨਾਂ ਨੇ, ਉਹ ਤੇ ਵੱਖਰੀ ਗੱਲ ਆ ਹਨਾ।
ਹਾਂ
ਧੱਕੇ ਖਾਣ ਦੇ ਬਾਵਜੂਦ ਵੀ ਇਹਨਾਂ ਨੂੰ ਦੂਜਾ ਜਿਹੜਾ ਘਰੋਂ ਹੱਕ ਵੀ ਨਹੀਂ ਮਿਲਿਆ, ਉਹ ਤੇ ਭੈਣੇ ਨਾਲੇ ਤੇ ਅ, ਵਿਚਾਰੇ ਨੇ ਧੱਕੇ ਖਾਦੇ ਤੇ ਨਾਲੇ ਹੱਕ ਵੀ ਨਹੀਂ ਮਿਲਿਆ।
ਹਾਂ ਹਾਂ ਕਿਉਂ ਉਹ ਸਾਰਾ ਕੁਛ ਮਾਂ ਪਿਓ ਮਾਂ ਮਾਂ ਪਿਓ ਨੇ ਕੀਤਾ, ਮੀ- ਅਹ ਕਮਾਇਆ ਸਾਰਾ ਕੁਛ, ਉਹ ਬੰਨੇ ਹੋਰ ਕਿਸੇ ਦੇ ਹੱਥ ਜਾਵੇ, ਨਹੀਂ ਸਹੀ ਨਾ।
ਸਹੀ ਨਹੀਂ ਆ। ਕੋਈ ਗੱਲ ਨਹੀਂ ਭੈਣੇ, ਮੈਂ ਬ੍ਰਦਰ ਵਕੀਲ ਆ, ਮੈਂ ਉਹਦੇ ਨਾਲ ਕ- ਕਰਕੇ ਨਾ ਆ, ਸਲਾਹ ਕਰਕੇ ਫਿਰ ਇਹਨਾਂ ਨਾਲ ਗੱਲ ਕਰਦਾ ਮੈਂ।
ਵੀਰ ਸੂਬੇਦਾਰ ਹੀ ਇਹਨਾਂ ਦੇ ਪਾਪਾ ਤੇ ਸਭ ਉਹੀ ਖਾ ਗਏ ਨੇ ਸਾਰਾ
ਓਕੇ ਓਕੇ ਉਹ ਨਹੀਂ, ਉਹਨਾਂ ਨੇ ਕੋਈ ਨਾ।
ਹੂੰ।
ਕੁਛ। ਦੁਕਾਨ ਹੀ ਦੁਕਾਨ, ਕੱਪੜੇ ਦੀ ਦੁਕਾਨ ਉਹਨਾਂ ਨੇ ਆਣ ਕੇ ਪਾਈ, ਸਭ ਕੁਛ ਉਹੀ ਉਹਨਾਂ ਨੇ ਖਾਧਾ ਸਾਰਾ ਕੁਛ।
ਭੈਣੇ, ਕਿਹੜਾ ਪਿੰਡ ਦੱਸਿਆ ਤੁਸੀਂ ਆਪਣਾ?
ਓਠੀਆਂ।
ਹੋਠੀਆਂ, ਖਾਸ ਹੀ ਹੋਠੀਆਂ, ਹੋਠੀਆਂ ਹਸਪੀਟਲ ਜਿੱਥੇ?
ਨਹੀਂ ਨਹੀਂ, ਓਠੀਆਂ ਅਜਨਾਲੇ ਤੋਂ ਕੁੱਕੜਾਂ ਵਾਲੀ ਲਾਗੇ, ਹਾਂਜੀ।
ਓਠੀਆਂ, ਅੱਛਾ ਓਠੀਆਂ, ਅੱਛਾ ਕੁਕੜਾ ਲਾਗੇ, ਏਅਰਪੋਰਟ ਤੋਂ ਅਗਲੀ ਸਾਈਡ।
ਹਾਂਜੀ।
ਠੀਕ ਆ, ਓਠੀਆਂ। ਚ ਠੀਕ ਹੈ, ਕੋਈ ਗੱਲ ਨਹੀਂ ਭੈਣੇ, ਅ, ਵਾਹਿਗੁਰੂ ਭਲਾ ਕਰੇ ਤੁਹਾਡਾ। ਤੁਸੀਂ ਮਿਲੋ, ਆਪਣਾ ਬ੍ਰਦਰ ਵਕੀਲ ਆ, ਮੇਰਾ ਵੱਡਾ ਬ੍ਰਦਰ, ਤਰਨ ਤਾਰਨ ਹੀ ਹੁੰਦੇ ਆ ਇੱਥੇ ਆ ਕਚਹਿਰੀਆਂ ਦੇ। ਠੀਕ ਹੈ ਜੀ। ਹੈਂ?
ਚਲੋ ਕੋਈ ਨਹੀਂ, ਅਸੀਂ ਵੀਰ ਜੀ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਤੁਹਾਨੂੰ ਦੱਸ ਦਿੰਨੇ ਇਹਦਾ।
ਕੋਈ ਗੱਲ ਨਹੀਂ, ਸਲਾਹ ਕਰ ਲਓ। ਤੁਸੀਂ ਭੈਣੇ ਆਪਣਾ ਨੰਬਰ ਦਿਓ ਮੈਨੂੰ ਕੋਈ, ਜਿਹਦੇ ਨਾਲ ਮੈਂ ਤੁਹਾਡੇ ਨਾਲ ਕੰਟੈਕਟ ਕਰ ਸਕਾਂ। ਤੁਸੀਂ ਆਪਣਾ ਨੰਬਰ ਦੇ ਦਿਓ, ਮੇਰਾ ਤੁਸੀਂ ਲੈ ਲਓ।